ਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਇਸ ਵਕਤ ਸਾਨੂੰ ਦੇਖ ਰਹੇ ਹੋ ਇੰਗਲੈਂਡ ਦੇ ਸ਼ਹਿਰ ਵੁਲਵਰਹੈਂਪਟਨ ਤੋਂ। ਤੇ ਪਿਛਲੇ ਵਲੌਗ 'ਚ ਤੁਸੀਂ ਦੇਖਣਾ ਸੀ, ਆਏ ਸੀ ਇੱਥੇ ਸਪੈਸ਼ਲ ਵਿਆਹ ਦੇਖਣ ਦੇ ਲਈ। ਇਹ ਬਾਈ ਤੀਰਥ ਢਿੱਲੋਂ ਹੋਣਾ ਦਾ ਘਰ ਹੈ, ਇਹਨਾਂ ਕੋਲ ਅਸੀਂ ਰਹੇ ਦੋ ਦਿਨ। ਅੱਜ ਅਸੀਂ ਇਹ ਸ਼ਹਿਰ ਘੁੰਮਣ ਜਾ ਰਹੇ ਹਾਂ ਕਿ ਜਿਹੜਾ ਵੁਲਵਰਹੈਂਪਟਨ ਸ਼ਹਿਰ ਹੈ, ਇਹ ਕਿਹੋ ਜਿਹਾ ਹੈ, ਕੀ ਕੁਝ ਦੇਖਣ ਵਾਲਾ ਇੱਥੇ। ਤੇ ਜਿਵੇਂ ਬਰਮਿੰਘਮ ਤੇ ਸਾਊਥ ਹਾਲ ਪੰਜਾਬੀਆਂ ਨਾਲ ਭਰੇ ਹੋਏ ਮਸ਼ਹੂਰ ਸ਼ਹਿਰ ਨੇ, ਤੇ ਇਹ ਵੀ ਬੜਾ ਮਸ਼ਹੂਰ ਸ਼ਹਿਰ ਹੈਗਾ। ਸੋ ਇੱਥੇ ਇੱਕ ਸਾਡੀ ਅੱਜ ਰੇਡੀਓ ਤੇ ਇੰਟਰਵਿਊ ਵੀ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ ਵਿੱਚ, ਤੇ ਨਾਲ ਹੋਰ ਕੀ ਕੁਛ ਹੈ ਸ਼ਹਿਰ 'ਚ ਉਹ ਸਾਰਾ ਅੱਜ ਤੁਹਾਨੂੰ ਦਿਖਾਵਾਂਗੇ। ਅੱਜ ਸਾਡੇ ਨਾਲ ਨੇ ਮੇਰੇ ਮਾਮਾ ਜੀ ਦਾ ਬੇਟਾ, ਬੇਟੀ, ਸਾਰੇ ਜਾਣੇ। ਇਹ ਉਹ ਹੈ ਜੀ ਸੁਖਵੀਰ, ਤੇ ਇਹਦਾ ਨਾਮ, ਤੇਰਾ ਨਾਮ ਕੀ ਹੈ ਯਾਰ, ਮੈਂ ਭੁੱਲ ਗਿਆ। ਉਹ ਸੰਦੀਪ, ਸੰਦੀਪ ਸੱਚ, ਸੌਰੀ ਯਾਦ ਆ ਗਿਆ ਮੈਨੂੰ, ਛੋਟੀ ਸੰਦੀਪ ਖੁਸ਼ੀ। ਤੇ ਬਾਈ ਢਿੱਲੋਂ ਹੋਣਾ ਦਾ ਘਰ ਹੈ, ਉਹਨਾਂ ਨੂੰ ਹੁਣ ਮਿਲਣਾ ਨਹੀਂ ਹੈਗਾ ਕਿਉਂਕਿ ਚਾਬੀਆਂ ਸਾਡੇ ਕੋਲੇ ਨੇ ਉਹਨਾਂ ਦੀਆਂ। ਮਿਲਣੀਆਂ ਗਿਲਣੀਆਂ ਉਹਨਾਂ ਦੀਆਂ ਮਿਲਣੀਆਂ ਗਿਲਣੀਆਂ ਮੁੱਕੀਆਂ ਨੇ, ਅਜੇ ਵਿਆਹ ਚੱਲੀ ਜਾਂਦਾ ਉਹਨਾਂ ਦਾ। ਇੰਗਲੈਂਡ ਦੇ ਵਿਆਹ ਏਡੇ ਵੱਡੇ ਹੁੰਦੇ ਆ। ਸੋ ਜੀ ਜਿੰਦੇ ਆਪਾਂ ਲਾ ਤੇ ਅਲਾਰਮ ਸੈੱਟ ਕਰਤਾ ਤੇ ਮਾਲਵਾ ਬਲੌਗ 'ਚ ਹੁਣ ਬੈਠਣ ਲੱਗੇ। ਅੰਦਰ ਵੀ ਮਾਲਵਾ ਬਲੌਗ ਹੀ ਚਲਾਉਣਾ, ਠੀਕ ਆ ਮੁੰਡਿਆ? ਆ ਜਾ ਫਿਰ ਚੱਲੀਏ, ਦਈਏ ਤੇਰੀ ਬੀਐਮ ਦੀ ਗੇੜੀ ਹੈ। ਮੈਂ ਕਿਹਾ ਦਈਏ ਤੇਰੀ ਬੀਐਮ ਦੀ ਗੇੜੀ ਅੱਜ। ਇਹ ਲਓ ਜੀ, ਪਹੁੰਚ ਗਏ ਸੀ ਗੁਲਸ਼ਨ ਰੇਡੀਓ। ਇੱਥੇ ਹਰੇਕ ਕਾਉਂਟੀ 'ਚ ਨਾ ਅਲੱਗ-ਅਲੱਗ ਰੇਡੀਓ ਚੱਲਦਾ, ਜਿਵੇਂ ਸਾਊਥ ਹਾਲ 'ਚ ਦੇਸੀ ਰੇਡੀਓ, ਉਹ ਵੀ ਬੁਲਾ ਰਹੇ ਇੰਟਰਵਿਊ ਲਈ ਸਾਨੂੰ। ਤੇ ਇੱਥੇ ਗੁਲਸ਼ਨ ਰੇਡੀਓ ਤੇ ਆਏ ਆ। ਤੇ ਬਰਮਿੰਘਮ 'ਚ ਅਲੱਗ ਰੇਡੀਓ ਚੱਲਦਾ, ਇਹ ਵੁਲਵਰਹੈਂਪਟਨ ਦਾ ਇੱਥੋਂ ਦਾ ਮਸ਼ਹੂਰ ਹੈਗਾ। ਤੇ ਇਹਨਾਂ ਨੇ ਇਨਵਾਈਟ ਕੀਤਾ ਸੀ ਜੀ ਗੱਲਬਾਤ ਲਈ। ਕਿੱਧਰ ਦੀ ਹੈਗਾ ਰਸਤਾ ਅੰਦਰ ਜਾਣ ਦਾ, ਦੇਖਦੇ ਆ ਤੇ ਫਿਰ ਕਰਦੇ ਆ ਉੱਥੇ ਗੱਲਾਂ ਬਾਤਾਂ। ਲਓ ਜੀ, ਇਹ ਹੈ ਜੀ, ਪਹੁੰਚ ਗਏ ਆਪਾਂ। ਇਹ ਸੱਤ ਸੌ ਪੰਦਰਾਂ ਸੀ ਸਮਥਿੰਗ ਜੀ ਆਇਆਂ ਨੂੰ ਗੁਲਸ਼ਨ ਰੇਡੀਓ। ਅੱਛਾ, ਆਹ ਹੈ ਕੋਡ ਇਹਨਾਂ ਦਾ, ਇੱਕ ਸੌ ਛੇ ਪੁਆਇੰਟ ਨੌਂ ਐਫ ਐਮ। ਇਹ ਗੁਲਸ਼ਨ ਰੇਡੀਓ ਹੈ ਜੀ। ਇਹ ਅੰਦਰਲੇ ਪਾਸਿਓਂ ਦੇਖੋ ਤੁਸੀਂ, ਆਪਣੇ ਮਾਨ ਸਾਹਿਬ ਵੀ ਆਏ ਹੈ, ਗੁਰਦਾਸ ਮਾਨ ਸਾਹਿਬ। ਇਹਨਾਂ ਨੂੰ ਵੀ ਮੌਕਾ ਤੇ ਸਾਨੂੰ ਵੀ ਮੌਕਾ ਮਿਲਿਆ। ਮਲਕੀਤ ਸਿੰਘ ਸਿੰਗਰ ਵੀ ਆਏ ਹੈ। ਉਹ ਵਾਹ, ਕਮਾਲ ਹੋ ਗਈ, ਸਾਰੇ ਸਿੰਗਰ ਹੀ ਸਿੰਗਰ ਆਏ ਹੈ। ਹੰਸ ਰਾਜ ਹੰਸ, ਸਰਬਜੀਤ ਚੀਮਾ, ਰਵਿੰਦਰ ਗਰੇਵਾਲ, ਸ਼ੈਰੀ ਮਾਨ, ਕਮਾਲ ਹੋ ਗਈ, ਹਰਜੀਤ ਹਰਮਨ। ਗੁਲਸ਼ਨ ਹੈ ਜੀ ਸ਼ਾਨ। ਤੇ ਅੱਜ ਗੱਲਬਾਤ ਹੁਣ ਜਾਰੀ ਰਹੂਗੀ। ਸਤਿੰਦਰ ਸਰਤਾਜ ਸਾਹਿਬ, ਸਰਤਾਜ ਸਾਹਿਬ ਵੀ ਆਏ ਆ ਜੀ। ਉਧਰ ਵਾਰਿਸ, ਮਨਮੋਹਨ ਵਾਰਿਸ, ਬੱਬੂ ਮਾਨ ਜੀ, ਸਲੀਮ, ਪੰਜਾਬ ਦੇ ਚੋਟੀ ਤੇ ਸਾਰੇ ਹੀ ਆਏ ਮੈਨੂੰ ਲੱਗਦਾ ਹੈ ਨਾ। ਤੇ ਐਮੀ ਵਿਰਕ। ਇਹ ਆ ਗਿਆ ਗੁਸਲਖਾਨਾ ਆਕਾਸ਼ਵਾਣੀ ਗੁਲਸ਼ਨ, ਸੱਤ ਨੰਬਰ ਇੱਕ, ਸੱਤ ਨੰਬਰ ਦੋ, ਮੁੱਖ ਦਫ਼ਤਰ। ਆਪਾਂ ਕਿੱਧਰ ਨੂੰ ਜਾਣਾ ਹੈ? ਕਿੱਧਰ ਨੂੰ ਗਏ ਆ? ਆਈ ਮੈਂ ਲਵ ਗੁਲਸ਼ਨ ਰੇਡੀਓ ਮੁੱਖ ਦਫ਼ਤਰ।
ਇਹ 'ਚ ਜਾਣਾ। ਓ ਵਾਓ।
ਉਹਨਾਂ ਨੇ ਉਧਰ ਸੌਂਗ ਲਾਇਆ ਹੋਇਆ।
ਅੱਛਾ ਜੀ, ਇਹ ਮੁੱਖ ਦਫ਼ਤਰ 'ਚ ਆ ਗਏ ਜੀ, ਇੱਥੇ ਬਹਿੰਦੇ ਹਾਂ ਹੁਣ ਅਸੀਂ। ਫਿਰ ਇਹਨਾਂ ਨਾਲ ਜੀ ਅੱਜ ਅਸੀਂ ਗੱਲਬਾਤ ਕਰਾਂਗੇ ਕਿ ਕਿਵੇਂ ਤੁਹਾਡਾ ਟਰੈਵਲਿੰਗ ਦਾ ਸ਼ੁਰੂ ਹੋਇਆ। ਇਹ ਆਪਣੇ ਆ ਗਏ ਜੀ ਹੈੱਡ ਸਾਹਿਬ, ਕੀ ਹਾਲ ਚਾਲ ਜੀ? ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਬਹੁਤ ਵਧੀਆ। ਸੋ ਅੱਜ ਮੈਂ ਰਿਪਨ ਦੇ ਜਦੋਂ ਬਲੌਗ ਦੇਖਣੇ ਸ਼ੁਰੂ ਕੀਤੇ ਨਾ, ਸੋ ਮਤਲਬ ਬਹੁਤ ਚੰਗਾ ਲੱਗਿਆ, ਕੌਰਾ ਹੁੰਦਾ।
ਹਾਂਜੀ।
ਮੈਂ ਕਿਹਾ ਸੋਚਿਆ ਕਿ ਜ਼ਿੰਦਗੀ 'ਚ ਇਸ ਕਪਲ ਨੂੰ ਕਦੇ ਨਾ ਕਦੇ ਜ਼ਰੂਰ ਮਿਲਣਾ।
ਹਾਂਜੀ।
ਫਿਰ ਤੁਹਾਡੇ ਜਿਹੜੇ ਸਾਰੇ ਦੇਖਦੇ ਦੇਖਦੇ ਤਾਂ ਤੁਸੀਂ ਯੂਰਪ ਆਏ, ਯੂਰਪ ਆਏ, ਅੱਧੀ ਗੱਲ ਦੱਸਣੀ ਚਾਹੀਦੀ, ਮੇਰੀ ਵਾਈਫ ਨੇ ਅੱਗੇ ਆ ਜਾਣਾ ਕਰ ਤੁਸੀਂ ਮੈਨੂੰ ਰਹਿਣ ਨਹੀਂ ਦਿੱਤਾ ਫਿਰ, ਹਨਾ।
ਹਾਂਜੀ। ਹਾਂਜੀ।
ਚਲੋ ਐਨੀਵੇ ਔਨ the ਵੇ ਆ। ਔਰ ਫਿਰ ਕਰਦੇ ਕਰਦੇ ਰਿਪਨ ਬਹੁਤ ਸਾਰੀਆਂ ਜੀ ਆਪਾਂ ਗੱਲਾਂ ਕਰਨੀਆਂ, ਪਰ ਮੈਂ ਦੱਸਦਾ ਕਿ ਸਾਰੇ ਹੁਣ ਤੱਕ ਸਾਰੇ ਬਲੌਗ ਤੁਹਾਡੇ ਬਹੁਤ ਵਧੀਆ, ਬਹੁਤ ਐਫਰਟਸ ਕੀਤੀ। ਮੈਂ ਅੱਜ ਵੀ ਬਲੌਗ ਜਿਹੜਾ ਬਾਰ-ਬਾਰ ਦੇਖਦਾ, ਇੱਕ ਤੁਸੀਂ ਮੋਟਰਸਾਈਕਲ ਤੇ ਉਹ ਟਰੈਵਲ ਟਰੈਵਲ ਕੀਤਾ ਸੀ,
ਸ਼ੁਕਰ।
ਯਾ, ਉਹ ਸਾਡਾ ਫੇਵਰੇਟ ਆ ਜੀ।
ਹਾਂਜੀ,
ਉਹ ਸਭ ਤੋਂ ਫੇਵਰੇਟ ਹੈ ਮੇਰਾ।
ਜਿਹੜਾ ਪੰਜਾਬ ਘੁੰਮਿਆ ਸੀ, ਇੱਕ ਸਪਿਤੀ ਘੁੰਮਿਆ ਸੀ।
ਨਹੀਂ, ਸਪੀਤੀ ਨਹੀਂ, ਅਫਰੀਕਾ 'ਚ।
ਅੱਛਾ, ਅਫਰੀਕਾ 'ਚ ਮੋਟਰਸਾਈਕਲ ਤੇ ਗਏ ਸੀ।
ਮਤਲਬ ਮੈਂ ਤੁਹਾਨੂੰ ਤੁਹਾਡੇ ਪਹਿਲਾਂ ਇੰਡੀਆ ਦੇ ਪੰਜਾਬ ਵਾਲੇ ਨਹੀਂ ਫੋਲੋ ਕੀਤੇ, ਮੈਂ ਅਚਨਚੇਤ ਜਦ ਤੁਸੀਂ ਸਾਰਾ ਅਫਰੀਕਾ ਘੁੰਮਿਆ ਨਾ, ਉਹਨੂੰ ਮੈਂ ਬਹੁਤ ਥੋਰਲੀ ਫੋਲੋ ਕੀਤਾ।
ਹਾਂਜੀ। ਹਾਂਜੀ
ਫਿਰ ਉਸ ਤੋਂ ਬਾਅਦ ਫਿਰ ਮੈਂ ਸਬਸਕ੍ਰਾਈਬ ਕਰ ਲਿਆ, ਫਿਰ ਕਈਆਂ ਨੂੰ ਹੋਰ ਨੂੰ ਕਰਾਇਆ।
ਜੀ, ਸ਼ੁਕਰੀਆ, thank you ਜੀ।
ਮੈਂ ਕਦੀ ਜ਼ਿੰਦਗੀ 'ਚ ਬਈ ਰਿਪਨ ਤੇ ਖੁਸ਼ੀ ਮੇਰੀ ਛੋਟੀ ਭੈਣਾਂ ਨੂੰ ਕਦੀ ਕਦੇ ਕਿ ਜ਼ਿੰਦਗੀ ਜ਼ਰੂਰ ਮਿਲਣਾ।
ਹਾਂਜੀ। ਹਾਂਜੀ।
ਫਿਰ ਮੈਂ ਰੋਜ਼ੀ ਨਾਲ ਗੱਲ ਕਰਦਾ ਸੀ, ਵਾਈਫ ਨੇ ਆ ਜਾਣਾ ਹੁਣੇ, ਬਾਕੀ ਆਪਾਂ ਤਫਸੀਲ ਬਾਅਦ 'ਚ।
ਇੱਥੋਂ ਇਹ ਵੀ ਸਾਨੂੰ ਸਿੱਖਣ ਨੂੰ ਮਿਲਦਾ ਹੈ ਵੀ ਜੇ ਚੰਗਾ ਕੁਛ ਦਿਓਗੇ ਤਾਂ ਉਹਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਵੀ ਸਬਸਕ੍ਰਾਈਬ ਕਰੋ, ਆਪਣੇ ਆਪ ਹੋ ਜਾਂਦਾ ਹੈਗਾ।
ਆਪ ਤੁਸੀਂ ਕਹਿੰਦੇ ਵੀ ਨਹੀਂ ਵੈਸੇ, ਕਹਿੰਦੇ ਵੀ ਨਹੀਂ ਹੈ, ਤੁਸੀਂ ਕਹਿੰਦੇ ਵੀ ਨਹੀਂ ਹੈ।
ਨਾ, ਅਸੀਂ ਕਹਿੰਦੇ ਵੀ ਨਹੀਂ, ਵਾਕਈ ਨਹੀਂ, ਨਹੀਂ ਕਹਿੰਦੇ ਜੀ। ਹਾਂਜੀ, ਮੇਰੇ ਕਹਿਣ ਦਾ ਕੰਮ ਚੰਗਾ ਕਰੋ ਤੇ
ਨਹੀਂ, ਰਿਪਨ ਦਾ ਕਹਿਣ ਦਾ ਮਤਲਬ ਇਹ ਹੈ ਕਿ ਜੇ ਤੁਸੀਂ ਵਧੀਆ ਕੰਮ ਕਰੋਗੇ।
ਆਓ ਦੇਖੋ, ਤੁਹਾਨੂੰ ਜਿਹੜਾ ਨਾ ਜ਼ਿੰਦਗੀ 'ਚ ਥੋੜ੍ਹਾ ਮੈਂ ਬੁੱਕਸ ਦੇਖੀਆਂ, ਫਿਲਾਸਫੀ ਨਾਲ ਜ਼ਿਆਦਾ ਜੁੜਿਆ ਹੋਇਆ, ਜਿਹੜਾ ਅਸਲ 'ਚ ਕਰਮ ਧਰਮ ਹੋਣਾ ਚਾਹੀਦਾ, ਧਰਮ ਕਰਮ ਨਹੀਂ ਹੁੰਦਾ।
ਦੁਨੀਆ ਆਪੇ ਜਾਣੂਗੀ, ਹੈ ਨਾ। ਹਾਂਜੀ। ਹਾਂਜੀ। ਜੀ।
ਤੁਹਾਡਾ ਕਰਮ ਜਿਹੜਾ ਕੰਮ ਉਹ ਧਰਮ ਹੋਣਾ ਚਾਹੀਦਾ, ਉਹਨੂੰ ਇਮਾਨਦਾਰੀ ਨਾਲ ਕਰੋ ਔਰ ਤੁਸੀਂ ਸਭ ਦਾ ਭਲਾ ਮੰਗੋ, ਸਭ ਲਈ ਚੰਗੀ ਸੋਚ ਰੱਖੋ, ਫਿਰ ਦੇਖਿਓ ਰੱਬ ਤੁਹਾਡੇ ਆਪੇ ਭਾਗ ਲਾਉਂਦਾ ਤੇ ਤੁਸੀਂ ਉਹ ਕੰਮ ਕਰੀ ਜਾਂਦੇ ਆ।
ਜੀ। ਹਾਂਜੀ। ਹਾਂਜੀ, ਬਿਲਕੁਲ। ਮਿਹਰਬਾਨੀ ਜੀ, ਸ਼ੁਕਰੀਆ ਤੁਹਾਡਾ।
ਸੋ ਬਾਕੀ ਆਪਾਂ ਹੁਣ ਥੋੜ੍ਹਾ ਸਟੂਡੀਓ ਵੱਲ ਚੱਲਦੇ ਹਾਂ, ਬਾਅਦ 'ਚ ਗੱਲਬਾਤ ਕਰਾਂਗੇ, ਤੁਸੀਂ ਬੈਠੋ।
ਹੁਣ ਗੱਲਬਾਤ ਕਰਾਂਗੇ ਜੀ। ਹਾਂਜੀ, ਸਟੂਡੀਓ 'ਚ ਬਹਿੰਦੇ ਆ ਤੇ ਇਹ ਬੰਦੇ ਅੱਜ ਸੁਣਨਗੇ ਜੀ ਸਾਨੂੰ ਦੂਰੋਂ ਦੋ ਬੰਦੇ, ਤੇ ਅਸੀਂ ਪਹੁੰਚਦੇ ਜੀ ਗੁਲਸ਼ਨ ਰੇਡੀਓ ਤੇ।
ਹਾਂਜੀ ਹਾਂ, ਆ ਮੇਰਾ ਆਫਿਸ ਦੇਖ ਲਓ ਤੁਸੀਂ।
ਲੋਕੇਸ਼ਨ ਨਹੀਂ ਆ ਰਹੀ ਇਹਨਾਂ ਦਾ।
ਅੱਛਾ, ਰੇਡੀਓ ਤੇ ਤਾਂ ਇਦਾਂ ਹੀ ਹੁੰਦਾ ਹੈ, Behind the scenes.
Yeah, behind the scenes. Behind the scenes of Punjabi Travel Couple.
ਮੈਂ ਉਹ ਲੈ ਕੇ ਆਵਾਂ, ਭੱਤਾ ਲੈ ਕੇ ਆਵਾਂ ਖੇਤ ਨੂੰ।
ਅੱਛਾ ਹਾਂਜੀ।
ਯਾ।
ਸੋ ਦੋਸਤੋ, ਮੈਂ ਤੁਹਾਡਾ ਮੇਜ਼ਬਾਨ ਗੁਲਸ਼ਨ ਢੀਂਗਰਾ, ਤੁਸੀਂ ਡਰਾਈਵ ਪ੍ਰਾਈਮ ਸ਼ੋਅ ਇਸ ਵਕਤ ਸੁਣ ਰਹੇ ਹੋ। ਆ ਅਮੂਮਨ ਤੌਰ ਤੇ ਇਸ ਸਟੂਡੀਓ ਦੇ ਵਿੱਚ ਜਿਹੜੇ ਆ ਲੋਕਲ ਐਮਪੀਸ ਜਾਂ ਮੇਅਰ ਆਉਂਦੇ ਨੇ ਜਾਂ ਫਿਰ ਪੰਜਾਬੀ ਸੈਲੀਬ੍ਰਿਟੀਜ਼ ਜ਼ਿਆਦਾ ਆਉਂਦੇ ਨੇ। ਆਪ ਸਭ ਜਾਣਦੇ ਹੋ ਕਿ ਲਾਸਟ ਇਹ ਅੱਠ ਸਾਲਾਂ ਦੇ ਵਿੱਚ ਮੇਰਾ ਖਿਆਲ ਕਿ ਦਲਜੀਤ ਹੀ ਰਹਿ ਗਿਆ, ਬਾਕੀ ਸਾਰੇ ਉਰੇ ਆ ਗਏ। ਪਰ ਅੱਜ ਇੱਕ ਡਿਫਰੈਂਟ ਕਾਈਂਡ ਆਫ ਬੰਦੇ ਆਏ ਆ ਜਿਹੜੇ ਆ, ਮਤਲਬ ਅੱਜ ਕੱਲ੍ਹ ਤੁਹਾਨੂੰ ਪਤਾ ਸੋਸ਼ਲ ਮੀਡੀਆ ਦਾ ਯੁੱਗ ਹੈ ਔਰ ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚੋਂ ਅੱਜ ਕੱਲ੍ਹ ਬਹੁਤ ਸਾਰੇ ਜਿਹੜੇ ਨੌਜਵਾਨ, ਆਪਾਂ ਕਹਿ ਸਕਦੇ ਹਾਂ ਉਹਨਾਂ ਦੀ ਹੌਬੀ ਵੀ, ਉਹਨਾਂ ਨੇ ਰੁਜ਼ਗਾਰ ਨੂੰ ਵੀ ਬਣਾਇਆ, ਚੰਗੀ ਗੱਲ ਹੈ, ਪਰ ਇਹ ਸੌਖਾ ਕੰਮ ਨਹੀਂ ਆ। ਮੈਂ ਕਹਿੰਦਾ ਨਾ ਕਿ ਮੇਰਾ ਬੜਾ ਸੁਪਨਾ ਇੱਕ ਰੰਗ ਮੰਚ ਦਾ ਹੋਣ ਦਾ ਕਰਕੇ ਵੀ ਇੱਦਾਂ ਚੀਜ਼ਾਂ ਹੋਣ, ਪਰ ਅਸੀਂ ਚੌਵੀ ਘੰਟੇ ਸੱਤੋਂ ਦਿਨ ਤੁਹਾਡੀ ਇੱਥੇ ਸੇਵਾ ਕਰਦੇ ਹਾਂ। ਇਹਨਾਂ ਦੇ ਵਿੱਚੋਂ ਕਈ ਮੇਰੇ ਫੇਵਰਟ ਬਲੌਗਰਸ ਆ, ਮੈਂ ਸੱਚੀ ਗੱਲ ਦੱਸਾਂ, ਉਹਨਾਂ ਵਿੱਚੋਂ ਇੱਕ ਜਿਹੜਾ ਪੰਜਾਬੀ ਕਪਲ ਹੈ, Punjabi Travel Couple, Ripan ਤੇ ਖੁਸ਼ੀ।
ਜਦੋਂ ਮੈਂ ਲਾਇਆ, ਉਹ ਮੈਂ ਆਵਾਜ਼ ਸੁਣੀ, ਮੈਂ ਕਿਹਾ ਭਾਜੀ ਹੁਣੀ ਉਹ ਵੀ ਲੱਗਦੇ ਆ।
ਅੱਛਾ
ਫੇਰ ਤਾਂ ਮੈਂ ਮੈਂ ਨਾ ਆ ਬੰਦ ਕਰਤਾ ਆਪਣਾ, ਮੈਂ ਬੈਠ ਕੇ ਰੇ- ਗੱਡੀ ਵਿੱਚ ਰੇਡੀਓ ਸੁਣਿਆ ਤੁਹਾਡਾ।
ਅੱਛਾ
ਫਿਰ ਮੈਂ ਕਿਹਾ ਜਦੋਂ ਨਾ ਮਤਲਬ ਪ੍ਰੋਗਰਾਮ ਮੁੱਕਿਆ, ਮੈਂ ਚੱਲ ਜਾਣਾ।
ਅੱਛਾ ਅੱਛਾ, ਚਲੋ ਸ਼ੁਕਰੀਆ ਜੀ,
ਭਾਜੀ
ਸ਼ੁਕਰੀਆ ਸ਼ੁਕਰੀਆ।
ਮਿਹਰਬਾਨੀ, thank you ਜੀ।
ਬਹੁਤ ਨਾਈਸ ਭਾਜੀ।
ਹਾਂਜੀ,
ਅਹ, ਜੇ ਜੇ ਤੁਸੀਂ ਮਾਈਂਡ ਨਹੀਂ ਕਰਦੇ ਤਾਂ ਘਰ ਚੱਲੋਗੇ?
ਮੈਂ ਅੱਜ ਤਾਂ ਜੀ ਟਾਈਮ ਹੈ ਥੋੜਾ ਸਾਡੇ ਕੋਲ ਸ਼ਾਰਟ ਹੈ,
ਹਾਂਜੀ।
ਅਸੀਂ ਐਕਚੁਅਲੀ ਇੱਥੇ ਵਿਆਹ ਤੇ ਆਏ ਹੋਏ ਹਾਂ।
ਤੇ ਕੋਈ ਨਹੀਂ, ਅਸੀਂ ਇੱਥੇ ਹੀ ਹਾਂ ਜੀ, ਵਿਆਹ ਤੇ ਆਏ ਹੋਏ ਹਾਂ।
ਅੱਛਾ ਜੀ।
ਅਸੀਂ ਵਿਆਹ ਚੋਂ ਟਾਈਮ ਕੱਢ ਕੇ ਇੱਧਰ ਆਏ ਹਾਂ।
ਹਾਂ, ਤੁਸੀਂ ਕਹਿੰਦੇ ਸੀ ਵਿਆਹ ਵੀ ਦਿਖਾਣਾ, ਇੰਗਲੈਂਡ ਦਾ ਵਿਆਹ ਦਿਖਾਣਾ।
ਹਾਂਜੀ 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 ਹਾਂਜੀ।
ਹਾਂਜੀ।
ਤੇ ਸੋ ਸ਼ੁਕਰੀਆ ਜੀ ਤੁਹਾਡਾ, ਸ਼ੋਅ 'ਚ ਬ- ਵਧੀਆ ਗੱਲਾਂ ਹੋਈਆਂ, ਚੰਗੀਆਂ ਗੱਲਾਂ ਬਾਤਾਂ ਹੋਈਆਂ ਤੇ ਸਾਨੂੰ ਤੁਸੀਂ ਮੌਕਾ ਦਿੱਤਾ ਇੱਥੇ ਆਉਣ ਦਾ, ਹਨਾ।
ਆਪਦਾ ਜੇ ਐਕਸਪੀਰੀਅੰਸ ਕਰਨਾ।
ਸਾਨੂੰ ਵੀ ਚੰਗਾ ਲੱਗਾ
ਸੋ ਅੱਜ
ਹਾਂਜੀ
ਤੁਹਾਨੂੰ ਮਿਲ ਕੇ ਜੀ, ਸਾਨੂੰ ਵੀ ਚੰਗਾ।
ਸਾਨੂੰ ਬਹੁਤ ਵਧੀਆ ਲੱਗਿਆ ਰਿਪਨ ਹੋਣੀ।
ਜੀ ਜੀ
ਮੈਂ ਸੋਚਦਾ ਹੁੰਦਾ ਸੀ, ਪਹਿਲੀ ਵਾਰੀ ਮੁਲਾਕਾਤ ਹੋਈ ਹੈ, ਬਲੌਗ ਦੇਖ ਕੇ ਸੀ ਆਏ ਰੇਡੀਓ ਤੇ ਔਰ ਸਾਡੀ ਛੋਟੀ ਭੈਣ।
ਜੀ। ਇਹ ਦੁਬਾਰਾ ਵੀ ਸੁਣਿਆ ਜਾ ਸਕਦਾ? ਪਹਿਲਾਂ ਮੈਨੂੰ ਐਂ ਦੱਸਿਓ ਕਿ ਨਹੀਂ ਰਿਕਾਰਡ ਹੁੰਦਾ, ਅਸੀਂ ਸੁਣ ਸੁਣ ਸਕਦੇ ਹਾਂ?
ਆਹ ਰਿਕਾਰਡ ਹੁੰਦਾ, ਸੁਣਿਆ ਜਾ ਸਕਦਾ ਨਹੀਂ ਆਨਲਾਈਨ ਤੇ ਨਹੀਂ, ਜਿਹੜੀ ਆ ਉਹਦੇ ਵਿੱਚ
ਅੱਛਾ, ਤੁਹਾਡੇ ਕੋਲੇ ਹੈਗਾ,
ਜੀ ਸਾਡੇ ਕੋਲ ਹੈਗਾ ਆ, ਅਸੀਂ
ਆਰਕਾਈਵ ਨਹੀਂ, ਸਾਡੇ ਕੋਲ ਹੁੰਦਾ, ਸਾਡੇ ਕੋਲ
ਤੁਹਾਡੇ ਕੋਲੇ ਪਰਮਾਨੈਂਟਲੀ ਰਹੂਗਾ।
ਤੁਹਾਨੂੰ ਯੂ ਐਸ ਬੀ ਚ ਪਾ ਕੇ ਤੁਹਾਨੂੰ ਭੇਜ ਸਕਦੇ ਹਾਂ, ਈਮੇਲ ਕਰ ਸਕਦੇ ਹਾਂ।
ਅਸੀਂ ਸਾਨੂੰ ਇਹ ਰੱਖਣਾ ਹੁੰਦਾ, ਸਿਕਿਉਰਿਟੀ ਪਰਪਸ ਨਾਲ ਰਿਕਾਰਡ ਰੱਖਣਾ
ਚਲੋ
ਹਾਂਜੀ।
ਹੁੰਦਾ।
ਸਾਨੂੰ ਭੇਜ ਦਿਓ, ਅਸੀਂ ਆਪਣੀ ਆਵਾਜ਼ ਦੁਬਾਰਾ ਸੁਣ ਲਾਂਗੇ ਇੰਟਰਵਿਊ ਦਾ, ਕਿਉਂਕਿ ਅਸੀਂ ਜਦੋਂ ਸਾਡੀ ਹੁੰਦੀ ਆ ਉਹ ਸੁਣ ਲੈਂਦੇ ਹੁੰਦੇ ਆ
ਤੁਹਾਨੂੰ ਲਿੰਕ ਭੇਜ ਦਾਂਗੇ, ਹਾਂਜੀ, ਹੈ ਨਾ, ਇੰਟਰਵਿਊ ਭੇਜ ਦਾਂਗੇ।
ਹੂੰ।
ਰੇਡੀਓ ਟਾਕ ਜੀ।
ਸੋ ਬਾਕੀ ਇਹੀ ਕਹਾਂ ਕਿ ਕਿ
ਅੱਛਾ, ਰੇਡੀਓ ਤੇ ਤੁਸੀਂ ਪਹਿਲੀ ਵਾਰ ਆਏ?
ਹਾਂਜੀ, ਪਹਿਲੀ ਵਾਰ ਆਲਮੋਸਟ ਇਸ ਤਰ੍ਹਾਂ
ਮੈਂ ਇਹਦਾ ਲਾਈਵ ਪਹਿਲੀ ਵਾਰ
ਅੱਛਾ, ਲਾਈਵ ਪਹਿਲੀ ਵਾਰ ਆਏ।
ਲਾਈਵ 'ਚ ਪਹਿਲੀ ਵਾਰ ਆਏ। ਹਾਂਜੀ, ਹੁਣ ਹੋਪ ਸੋ ਅਸੀਂ ਕੈਨੇਡਾ ਜਾਣਾ ਹੈ।
ਅਹ ਤੁਹਾਡਾ ਵੀ ਵੱਖਰਾ ਐਕਸਪੀਰੀਅੰਸ। ਹਾਂਜੀ। ਹਾਂ।
ਕੈਨੇਡਾ 'ਚ ਸਾਨੂੰ ਕਾਫੀ ਸਾਰੇ ਕਹਿ ਰਹੇ ਆ, ਬੇਸ਼ੁਮਾਰ
ਉਹ ਤੇ ਬੇਸ਼ੁਮਾਰ ਰੇਡੀਓ ਆ,
ਉਹਨਾਂ ਵੀ ਫੋਨ ਆਈ ਜਾਂਦੇ ਸੀ, ਪਤਾ ਨੀ ਕੀ ਯਾ
ਕਹਿ ਵੀ ਬਹੁਤ ਰਹੇ ਆ, ਫੋਨ ਵੀ ਆਈ ਜਾਂਦੇ ਸੀ।
ਬੇਸ਼ੁਮਾਰ ਰੇਡੀਓ ਆ।
ਹਾਂਜੀ
ਬਾਕੀ ਕਿਸੇ ਨਾ ਕਿਸੇ ਦੋਸਤ ਤੋਂ ਬਲੌਗ 'ਚ ਤੁਸੀਂ ਗੁਲਸ਼ਨ ਰੇਡੀਓ ਨੂੰ ਵੀ ਦੇਖੋ ਕਿ ਵੋਲਵਰਹੈਂਪਟਨ ਦਾ
ਬਹੁਤ ਰੇਡੀਓ ਵਾਲੇ।
ਜੀ, ਸ਼ੁਕਰੀਆ ਜੀ ਤੁਹਾਡਾ
ਫਸਟ ਸਟੇਸ਼ਨ ਕਮਿਊਨਿਟੀ ਰੇਡੀਓ ਸੀ। Thanks ਰਿਪਨ ਦੇ ਛੋਟੀ ਭੈਣ ਖੁਸ਼ੀ ਤੇ ਸੰਦੀਪ ਦੇ ਬੇਟੇ ਦਾ ਆਉਣ ਦਾ।
ਜੀ।
ਸੋ ਸੁਖਵੀਰ ਸੁਖਵੀਰ
ਸੁਖਵੀਰ, ਇਹ ਜੀ ਸਾਡੇ ਨਾਲ ਨਾਲ ਹੀ ਫੇਮਸ ਹੋ ਗਏ ਵੀ, ਸਾਰੇ ਇਹਨਾਂ ਨੂੰ ਬੋਲਦੇ ਆ ਇਹ ਛੋਟੀ ਸੰਦੀਪ, ਭੱਜੇ ਜਾਂਦੇ ਨੇ। ਚਲੋ ਚੰਗਾ ਜੀ,
ਸੋ ਰੱਬ ਤੁਹਾਨੂੰ ਫਿਰ ਚੜ੍ਹਦੀ ਕਲਾ।
ਠੀਕ ਹੈ ਜੀ, thank
ਜੀ ਸਤਿ ਸ੍ਰੀ ਅਕਾਲ, ਤੁਹਾਡੇ ਬਹੁਤ ਬਹੁਤ ਧੰਨਵਾਦ ਜੀ।
ਓਕੇ, ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਪ੍ਰੋਗਰਾਮ ਤੇ ਗੱਲਬਾਤ ਸੋਹਣੀ ਰਹੀ ਸਾਰੀ, ਤੇ ਹੁਣ ਅਸੀਂ ਚੱਲੇ ਹਾਂ ਦੁਬਾਰਾ ਸਿਟੀ ਦੇ ਵੱਲ ਤੇ ਸ਼ਹਿਰ 'ਚ ਕੁਝ ਥਾਵਾਂ ਨੇਗੀਆਂ। ਹੈਲੋ ਜੀ, ਕਾਫੀ ਸਾਰੇ ਸਾਨੂੰ ਆਪਣੇ ਟੈਕਸੀ ਡਰਾਈਵਰ ਵੀਰ ਵੀ ਜਿਹੜੇ ਟੈਕਸੀ ਚਲਾਉਂਦੇ ਉਹ ਵੀ ਮਿਲਣ ਆਏ ਰੇਡੀਓ ਤੇ ਸਾਡੀ ਗੱਲਬਾਤ ਸੁਣ ਕੇ, ਕਿਉਂਕਿ ਲਾਈਵ ਚੱਲ ਰਿਹਾ ਸੀ ਸਾਰਾ, ਤੇ ਬੜਾ ਚੰਗਾ ਲੱਗਿਆ ਯਾਰ ਤੇ ਐਕਸਪੀਰੀਅੰਸ ਵਧੀਆ ਸੀ। ਸੋ ਕੈਨੇਡਾ ਤੋਂ ਜੀ ਰੇਡੀਓ ਹੋਸਟ ਵਾਲਿਆਂ ਦੇ ਉਹਨਾਂ ਦੇ ਵੀ ਫੋਨ ਆਉਣੇ ਸ਼ੁਰੂ ਹੋ ਗਏ, ਜਿਵੇਂ ਤੁਹਾਨੂੰ ਦੱਸਿਆ ਸੀਗਾ। ਵੈਸੇ ਦੋ ਤਿੰਨ ਰੇਡੀਓ ਪਹਿਲਾਂ ਵੀ ਕੰਟੈਕਟ ਕਰ ਰਹੇ ਸੀ ਸਾਨੂੰ, ਤੇ ਉੱਥੇ ਵੀ ਆਪਾਂ ਰੇਡੀਓ ਤੇ ਗੱਲਬਾਤ ਰੱਖਾਂਗੇ ਤੇ ਬੀ ਸੀ 'ਚ ਖਾਸ ਕਰਕੇ ਜਿੰਨੇ ਬੀ ਸੀ 'ਚ ਚੱਲਦੇ ਆ। ਤੇ ਪਰ ਇਹ ਹੈ ਵੀ ਉੱਥੇ ਅਸੀਂ ਜ਼ਿਆਦਾ ਇੰਟਰਸਟਿਡ ਹਾਂ ਕਿ ਲਾਈਵ ਸਾਰਿਆਂ ਨਾਲ ਗੱਲਬਾਤ ਵੀ ਕੀਤੀ ਜਾ ਸਕੇ। ਜਿਵੇਂ ਰੇਡੀਓ ਇਕੱਲਾ ਲਾਈਵ ਚੱਲ ਰਿਹਾ ਸੀ ਨਾ, ਪਰ ਅਸੀਂ ਚਾਹੁੰਦੇ ਹਾਂ ਵੀ ਕਾਲਸ ਲੈ ਸਕੀਏ ਅਸੀਂ ਸਾਨੂੰ ਦੇਖਣ ਵਾਲੇ ਦੀਆਂ।
ਕਿਤੇ ਕਾਲਸ ਆਉਣ।
ਜਿਵੇਂ ਉਹ ਵੀ ਇੱਕ ਆਪਸ਼ਨ ਹੁੰਦੀ ਹੈ, ਅਸੀਂ ਕਈ ਵਾਰੀ ਦੇਖਿਆ ਹੈ ਨਾ ਵੀ ਤੁਹਾਨੂੰ ਕੋਈ ਲਾਈਵ ਕੁਐਸਚਨ ਕਰ ਸਕਦਾ ਹੈ, ਤੁਹਾਨੂੰ ਕਾਲ ਆਉਂਦੀ ਹੈ, ਤੁਹਾਨੂੰ ਸਵਾਲ ਪੁੱਛ ਸਕਦਾ ਹੈ।
ਜੇ ਉਵੇਂ ਦਾ ਕੋਈ ਕਿਸੇ ਦਾ ਹੋਇਆ ਬੰਦੋਬਸਤ ਰੇਡੀਓ ਦਾ, ਕਿਉਂਕਿ ਕਾਫੀ ਸਾਰੇ ਰੇਡੀਓ ਵਾਲੇ ਦੇਖ ਵੀ ਰਹੇ ਹੋਣੇ ਹੁਣ ਸਾਨੂੰ, ਤੇ ਉਵੇਂ ਦਾ ਤੁਸੀਂ ਕਰਿਓ, ਉਹ ਚ ਅਸੀਂ ਵੀ ਇੰਟਰਸਟਿੰਗ ਆ। ਜਦੋਂ ਕੁਝ ਲੋਕਾਂ ਵੱਲੋਂ, ਸਾਨੂੰ ਦੇਖਣ ਵਾਲਿਆਂ ਵੱਲੋਂ ਸਵਾਲ ਆਉਣਗੇ ਹਨਾ, ਤੇ ਉਹ ਸਾਨੂੰ ਵੀ ਚੰਗਾ ਲੱਗੂਗਾ, ਉਹ ਹੋਰ ਵੀ ਵਧੀਆ ਤਰੀਕੇ ਨਾਲ ਹੋ ਸਕਦਾ।
ਇੰਟਰੈਕਸ਼ਨ ਵਧੀਆ ਹੋ ਜਾਂਦੀ ਆ।
ਤੇ ਬਾਕੀ ਗੱਲਬਾਤ ਬਹੁਤ ਵਧੀਆ ਰਹੀ, ਸਾਰਾ ਬਹੁਤ ਵਧੀਆ ਰਿਹਾ। ਤੇ ਹੁਣ ਆਪਾਂ ਜੀ ਇੱਥੇ ਇੱਕ ਦੋ ਗੁਰਦੁਆਰਾ ਸਾਹਿਬ ਵੀ ਨੇ ਸ਼ਹਿਰ 'ਚ ਹੋਰ ਦੇਖਣ ਵਾਲੀਆਂ ਥਾਵਾਂ, ਤੇ ਉੱਥੇ ਤੁਹਾਨੂੰ ਲੈ ਕੇ ਚੱਲਦੇ ਹਾਂ। ਇਹ ਪਾਰਕਿੰਗ ਸਾਨੂੰ ਲੱਭ ਗਈ ਜੀ ਸੌਖੀ, ਤੇ ਇਹ ਪਹੁੰਚ ਗਏ ਅਸੀਂ ਡੈਡਲੀ ਰੋਡ ਤੇ। ਤੇ ਜਿਵੇਂ ਬਰਮਿੰਘਮ ਦੇ ਵਿੱਚ ਸੋ ਰੋਡ ਮਸ਼ਹੂਰ ਆ, ਤੇ ਸਾਊਥ ਹਾਲ 'ਚ ਕਿਹੜਾ ਸੰਦੀਪ ਆਪਣਾ? ਬਰੋਡਵੇ, ਕਿੰਗ ਸਟਰੀਟ ਤੇ ਬਰੋਡਵੇ, ਸਾਊਥ ਹਾਲ 'ਚ ਕਿੰਗ ਸਟਰੀਟ ਤੇ ਬਰੋਡਵੇ, ਤੇ ਵੁਲਵਰਹੈਂਪਟਨ 'ਚ ਡੈਡਲੀ ਰੋਡ ਬਹੁਤ ਮਸ਼ਹੂਰ ਆ ਜੀ, ਜਿੱਥੇ ਪੰਜਾਬੀ ਰਹਿੰਦੇ ਆ, ਤੇ ਤਰਵੰਜਾ ਹਜ਼ਾਰ ਪੰਜਾਬੀ ਰਹਿੰਦਾ ਕਹਿੰਦੇ ਇੱਥੇ, ਪੰਜਾਹ ਪਚਵੰਜਾ ਹਜ਼ਾਰ ਆ, ਇੰਨਾ ਪੰਜਾਬੀ ਰਹਿੰਦਾ।
ਬ੍ਰੌਡਵੇ। ਤਰਵੰਜਾ। ਅੰਮ੍ਰਿਤਸਰ।
ਉਹ ਤੁਹਾਨੂੰ ਸਾਹਮਣੇ ਬੋਰਡ ਦੇਖਣੇ ਸ਼ੁਰੂ ਹੋ ਗਏ ਨੇ, ਚੰਡੀਗੜ੍ਹ ਗਰੁੱਪ।
ਉਹ ਅੰਮ੍ਰਿਤਸਰ।
ਤੇ ਅੰਮ੍ਰਿਤਸਰ ਕਿੱਥੇ ਹੈ?
ਉਹ ਦੇਖੋ, ਸਵੀਟ ਐਂਡ ਕੇਟਰਿੰਗ।
ਅੱਛਾ, ਉਹ ਸੀਗਾ। ਆਪਾਂ ਚੱਲਦੇ ਆਂ, ਸਾਰਾ ਰੋਡ ਹੈ ਡੈਡਲੀ ਰੋਡ ਹੈ ਜਿਹੜਾ ਤੁਹਾਨੂੰ ਘੁਮਾਉਂਦੇ ਆ। ਜਿਹੜੀਆਂ ਇੱਥੇ ਦੀਆਂ ਗਲੀਆਂ ਤੇ ਦੁਕਾਨਾਂ, ਦੁਕਾਨਾਂ ਦੇ ਬੋਰਡ, ਉਹ ਤੇ ਮੋਸਟਲੀ ਤੁਹਾਨੂੰ ਪੰਜਾਬੀ ਆਪਣੇ ਸਾਰੇ ਪੰਜਾਬੀ ਲਿਖਿਆ ਮਿਲ ਜੂਗਾ। ਤੇ ਇੰਗਲੈਂਡ ਦੇ ਜਿਹੜੇ ਨਿੱਕੇ ਨਿੱਕੇ ਸ਼ਹਿਰ ਇਹ ਜਿਹੇ ਸਾਰੇ ਪੰਜਾਬੀ ਨਹੀਂ ਦੱਬੇ ਹੋਏ ਆ। ਇੱਥੇ ਰੇਡੀਓ ਤੇ ਸਾਨੂੰ ਵੀ ਇਹ ਸ਼ਹਿਰ ਬਾਰੇ ਕਾਫੀ ਗੱਲਾਂ ਪਤਾ ਲੱਗੀਆਂ ਕਿ ਆਪਣੇ ਪੰਜਾਬੀ ਇੰਨੇ ਆ, ਆਹ ਆਹ ਚੀਜ਼ਾਂ।
ਆ ਦੇਖੋ।
ਤੇ ਇਹ ਕਾਉਂਟੀ ਆ ਵੀ ਪੂਰੀ ਵੁਲਵਰਹੈਂਪਟਨ, ਬਰਮਿੰਘਮ ਦੇ ਨੇੜੇ ਹੀ ਪੈਂਦਾ ਇਹ। ਤੇ ਆ ਗਿਆ ਜੀ ਅੰਮ੍ਰਿਤਸਰ ਸਵੀਟ ਐਂਡ ਕੈਟਰਿੰਗ, ਦੇਖੋ ਦੁਕਾਨਾਂ ਇੱਥੇ ਦੀਆਂ। ਇੱਧਰ ਨੂੰ ਤਾਂ ਮੈਨੂੰ ਲੱਗਦਾ ਖਤਮ ਹੋ ਜੂ ਯਾਰ ਰੋਡ ਇਹ,
Yeah, I think ਇਹ ਗੁਰਦੁਆਰਾ ਸਾਹਿਬ ਵੱਲ ਨੂੰ ਜਾਂਦੀ ਹੈ, yeah.
ਇੱਥੋਂ ਸ਼ੁਰੂ ਹੁੰਦਾ। ਅੱਗੇ ਗੁਰਦੁਆਰਾ ਸਾਹਿਬ ਵੀ ਆ, ਉਹ ਲਿਖਿਆ ਗੁਰੂ ਨਾਨਕ ਸਿੱਖ ਟੈਂਪਲ, ਗੁਰਦੁਆਰਾ ਸਾਹਿਬ ਵੀ ਆਪਾਂ ਚੱਲਾਂਗੇ ਸ਼ਾਇਦ ਇਧਰਲੇ ਪਾਸੇ ਨੂੰ।
I think ਇਹ ਇਹਨਾਂ ਦਾ ਮੇਨ ਆ, ਲਾਈਕ ਤੁਸੀਂ ਕਹਿ ਰਹੇ ਸੀ ਨਾ ਉਹ ਸੈਜਲੀ ਸਟਰੀਟ ਵਾਲਾ। ਸੋ ਬਟ ਅਸੀਂ ਵੀ ਤੁਹਾਡੇ ਨਾਲ ਫਸਟ ਟਾਈਮ ਘੁੰਮ ਰਹੇ ਹਾਂ।
ਹਾਂ, ਇਹ ਮੇਨ ਗੁਰੂ ਮੇਨ ਗੁਰੂ ਘਰ ਆ ਇਹ ਵੀ। ਇਹਨਾਂ ਨੂੰ ਵੈਸੇ ਤੁਹਾਨੂੰ ਪਤਾ ਹੀ ਹੈ, ਜੰਮੇ ਇੱਥੋਂ ਦੇ ਇਹ, ਪਰ ਪਹਿਲੀ ਵਾਰੀ ਆਏ ਆ ਇੱਥੇ ਘੁੰਮਣ ਸਾਡੇ ਨਾਲ ਅੱਜ। ਤੁਸੀਂ ਕਦੇ ਦੇਖੇ ਨਹੀਂ? ਘੱਟੋ ਘੱਟ ਜਿਵੇਂ ਅਸੀਂ ਆਨੰਦਪੁਰ ਪਟਨਾ ਸਾਹਿਬ ਜਾਂ ਗੁਰੂ ਘਰਾਂ ਦੇ ਦਰਸ਼ਨ ਕਰਨੀ ਆ ਜਾ ਕਰੋ ਇੱਥੇ। ਇੱਥੇ ਗੁਰੂ ਘਰ ਵੀ ਵਾਲੇ ਆ, ਮੈਨੂੰ ਐਂ ਲੱਗਦਾ ਵੀ ਅਠਾਰਾਂ ਵੀਹ ਗੁਰੂ ਘਰ ਆ ਇੱਥੇ। ਇਕੱਲੇ ਆਨੰਦਪੁਰ ਸਾਹਿਬ ਵਾਲੀ ਕੰਮ ਹੋ ਜਾਂਦਾ ਹੈ, ਜਾਂ ਕਿਸੇ ਵੀ ਆਪਣੇ ਗੁਰਧਾਮ ਤੇ ਜਾਈਏ ਆਨੰਦਪੁਰ ਸਾਹਿਬ। ਪਹਿਲਾਂ ਆਪਾਂ ਇੱਧਰ ਨੂੰ ਚੱਲਦੇ ਹਾਂ ਜੀ ਲਾਸਟ ਤੱਕ, ਤੇ ਤੁਹਾਨੂੰ ਦਿਖਾ ਕੇ ਲਿਆਉਂਦੇ ਜੀ ਸਾਰਾ ਜਿਹੜਾ ਡੈਡਲੀ ਰੋਡ ਆ, ਤੇ ਫਿਰ ਕਿਸੇ ਹੋਰ ਪਾਸੇ ਵੱਲ ਨੂੰ ਚੱਲਾਂਗੇ ਆਪਾਂ। ਮੈਨੂੰ ਐ ਲੱਗਦਾ ਸੰਦੀਪ ਸੌ ਤੋਂ ਉੱਪਰ ਗੁਰੂ ਘਰ ਹੋਣਾ ਨਾ ਸਾਰੇ ਇੰਗਲੈਂਡ 'ਚ ਦੇਖਣਾ ਹੋਵੇ, ਬਹੁਤ ਜ਼ਿਆਦਾ, ਸੌ ਤੋਂ ਵੀ ਵੱਧ।
ਨੋ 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 ਨੋ, ਬਹੁਤ ਉਹਦੇ ਹਾਂਜੀ ਹਾਂਜੀ Yeah, I think.
ਓਹੋ, ਇੱਥੇ ਇੱਕ ਇਹ ਹੈ ਨਾ ਵੀ ਜਿਹੜੀ ਪੀੜ੍ਹੀ ਹੈ ਜੀ ਆਪਣੀ ਪੰਜਵੀਂ ਛੇਵੀਂ ਚੱਲੀ ਜਾਂਦੀ ਹੈ, ਮੈਨੂੰ ਲੱਗਦਾ ਪੰਜਵੀਂ ਛੇਵੀਂ ਪੀੜ੍ਹੀ ਹੋਊ, ਤਾਂ ਕਰਕੇ ਪੰਜਾਬੀ ਪੁਰਾਣੇ ਰਹਿੰਦੇ ਆ। ਹਾਂਜੀ, ਇਹ ਦੇਖੋ ਆਪਣੇ ਵਾਲੇ ਖਾਣੇ ਆ ਸਾਰੇ, ਸਾਰਾ ਕੁਝ ਮਿਲ ਜਾਂਦਾ ਇੱਥੇ। ਕੜੀ ਬੰਦੇ ਵੀ ਆਪਣੇ ਪੰਜਾਬੀ ਬੈਠੇ ਮਿਲਣਗੇ ਤੁਹਾਨੂੰ ਸਾਰੇ, ਅੰਦਰ ਖਾਂਦੇ ਖੁੰਦੇ, ਨਿਰਾ ਪੰਜਾਬ ਆ। ਅੱਜ ਮੈਨੂੰ ਲੱਗਦਾ ਜਾਂਦਾ ਵੀਕਐਂਡ ਕਰਕੇ ਸ਼ਾਇਦ ਲੱਗਦਾ ਵੀ ਬੰਦ ਪਿਆ ਹੈਗਾ ਨਾ ਜਿਹੜਾ, ਕਾਫੀ ਸਾਰਾ ਰੌਣਕ ਘੱਟ ਹੈ। ਪਤਾ ਨਹੀਂ ਇਹ ਸ਼ਹਿਰ ਨਿੱਕਾ ਹੈਗਾ ਤੇ ਵੁਲਵਰਹੈਂਪਟਨ ਮਤਲਬ ਨਿੱਕੀ ਕਾਉਂਟੀ ਹੈ ਇਹ, ਬਰਮਿੰਘਮ ਸਾਊਥ ਵਾਲੋਂ ਵੱਡੇ ਸ਼ਹਿਰ ਹੈ। ਸ਼ਾਇਦ ਇਹ ਕਾਰਨ ਕਰਕੇ ਹੋ ਸਕਦਾ ਵੀ ਜਿਹੜਾ ਘੱਟ ਹੈਗਾ ਰੌਣਕ ਮੇਲਾ। ਹਾਂਜੀ, ਉਹ ਸਤਿ ਸ਼੍ਰੀ ਅਕਾਲ ਬਾਈ ਜੀ, ਕਿੱਦਾਂ?
ਬਹੁਤ ਵਧੀਆ ਭਾਈ।
ਇੱਥੇ ਹੀ ਰਹਿੰਦੇ ਆ?
ਬਾਈ ਇੱਥੇ ਰਹਿੰਦੇ, ਰੋਜ਼ ਵਲੋਗ ਰੋਜ਼ ਦੇਖੀਦਾ, ਰੋਜ਼ ਦੇਖਦੇ ਅੱਜ।
ਰੋਜ਼ ਦੇਖਦੇ ਹੋ? ਸ਼ੁਕਰੀਆ ਵੀਰੇ। ਮੈਂ ਪੰਜਾਬ, ਹਾਂਜੀ, ਪੰਜਾਬੀਆਂ ਨਾਲ ਭਰਿਆ ਪਿਆ ਵੀ ਤੁਹਾਡਾ।
ਭੈਣ ਜੀ ਹੁਣੀ ਕਿੱਦਾਂ, ਠੀਕ ਹੈ? ਉਹ ਬਿਲਕੁਲ ਬਿਲਕੁਲ, ਵਾਈਫ ਸੀ ਉੱਧਰ ਹੀ ਖਾਣ ਆਏ ਸੀਗੇ ਤੇ ਉਹਨੇ ਦੇਖਿਆ, ਕਹਿੰਦੇ ਉਹ ਭਾਜੀ ਹੁਣੀ ਜਾਂਦੇ ਬਲੌਗ ਦੇ, ਮਿਲਦਾ ਜਾ ਕੇ।
ਅੱਛਾ, ਓਕੇ, ਸ਼ੁਕਰੀਆ ਜੀ, Thank you ਵੀਰੇ ਜੀ।
ਮੈਂ ਭੱਜ ਗਏ ਮੈਂ। ਹੋਰ ਠੀਕ ਹੈ ਭਾਈ, thank you ਭਾਈ, ਜੋ ਭਾਈ, thank you.
ਬਾਅਦ ਚੋਂ ਮਿਲਦੇ ਹਾਂ ਆਪਾਂ, ਮਾੜਾ ਜਿਹਾ ਕਰ ਲਾਂ ਵਲੌਗ। ਹਾਂਜੀ, ਆਹ ਦੁਕਾਨਾਂ ਦੇ ਦੇਖੋ ਭੰਗੜੇ ਵਾਲੇ ਭਾਈ ਛਾਪੇ ਆਪਣੇ। ਇਹ ਟੋਟਲੀ ਦੁਕਾਨਾਂ ਐਦਾਂ ਦੀਆਂ। ਇਹਦਾ ਨਾਮ ਹੈ ਸਾਗਰ ਸਵੀਟ। ਇੱਥੇ ਲੱਡੂ, ਜਲੇਬੀਆਂ, ਸਾਰਾ ਕੁਝ ਆਪਣੇ ਵਾਲੇ ਖਾਣੇ ਵੀ ਮਿਲਦੇ ਆ। ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਇੰਡੀਕਾ ਚਲਾ। ਇਹ ਯਾਰ ਛੋਟਾ ਹੈ ਟਾਊਨ ਹਨਾ, ਜ਼ਿਆਦਾ ਵੱਡਾ ਨਹੀਂ।
ਤੁਸੀਂ ਫਿਰ ਤਾਂ ਹੀ ਅਸੀਂ ਵੇਖਣ ਨਹੀਂ ਆਏ, ਤਾਂ ਹੀ ਅਸੀਂ ਵੀ ਤੁਹਾਡੇ ਨਾਲ ਅੱਜ ਆਇਆਂਗੇ।
ਅੱਛਾ, ਤਾਂ ਹੀ ਤੁਸੀਂ ਨਹੀਂ ਦੇਖਣ ਆਏ
ਐਂਡ ਮੋਸਟਲੀ ਕਲੋਜ਼ਡ ਹੈਗਾ। ਯਾ, ਸਾਨੂੰ ਨਾ ਕਿਸੇ ਨੇ ਰეკਮੈਂਡ ਕੀਤਾ ਸੀਗਾ, ਲਾਈਕ ਆਪਾਂ ਨੂੰ ਸਾਰਿਆਂ ਨੂੰ, ਕਿ ਤੁਸੀਂ ਦੇਖਣ ਆਇਓ ਕਿ ਬ੍ਰੋਡਵੇ ਵਰਗਾ।
ਕਿ ਬ੍ਰੌਡਵੇ ਵਰਗਾ।
I don't think ਤੁਸੀਂ ਆਪ ਬਿਲਕੁਲ ਵੀ ਕੰਪੇਅਰ ਨਹੀਂ ਕਰ ਸਕਦੇ ਬ੍ਰੋਡਵੇ ਯਾ, ਕਿੰਨਾ mostly I don't know why,
ਨਾ। ਬਰੋਡਵੇ ਤਾਂ ਬਹੁਤ ਵੱਡਾ ਸੱਚੀ। ਜਦੋਂ ਅਸੀਂ ਇੱਥੇ ਆਉਣਾ ਸੀ ਨਾ, ਸਾਨੂੰ ਦੱਸ ਰਹੇ ਸੀ ਵੀ ਬਰੋਡਵੇ ਜਾਂ ਸੋ ਰੋਡ ਵਰਗਾ ਸਿਮਿਲਰ, ਪਰ ਇੱਥੇ ਆਏ ਆ ਐਦਾਂ ਕੰਪੈਰੀਜ਼ਨ ਕਰ ਸਕਦੇ ਵੀ ਪੰਜਾਬੀ ਪੰਜਾਬੀਆਂ ਵਾਲੀਆਂ ਦੁਕਾਨਾਂ ਦੇ ਨਾਮ ਪੰਜਾਬੀ, ਪੰਜਾਬੀ ਸਵੀਟਸ ਆ।
but I don't think Soho Road ਵੀ।
ਉਹਦੇ ਗੱਡੀਆਂ 'ਚ ਗਾਣੇ ਪੰਜਾਬੀ ਵੱਜਦੇ ਜੀ, ਆ ਪੰਜਾਬੀ ਗਾਣਾ ਵੱਜਦਾ ਸੀ।
ਗਾਣੇ ਗਾਣੇ
ਚਲੋ ਅੱਗੇ ਚੱਲਦੇ ਆਪਾਂ, ਪਰ ਰੌਣਕ ਘੱਟ ਹੈ। ਸ਼ਾਇਦ ਅੱਜ ਵੀਕਐਂਡ ਤਾਂ ਨਹੀਂ ਕਿਤੇ,
ਨੋ, ਅੱਜ ਫਰਾਈਡੇ ਆ।
ਫਰਾਈਡੇ ਅੱਜ। ਹੂੰ ਮਾਊਂਟ ਗੁਰਖਾ ਬਿਸਤਰੋ।
ਜੀ।
ਹਾਂਜੀ, ਕਿੱਦਾਂ ਭਾਜੀ? ਸਤਿ ਸ੍ਰੀ ਅਕਾਲ ਬਾਈ ਜੀ। ਵਧੀਆ, ਤੁਸੀਂ ਦੱਸੋ?
ਤੁਸੀਂ ਤਾਂ ਤੁਸੀਂ ਤਾਂ ਦੁਨੀਆ ਦੇ ਸਭ ਤੋਂ ਮਹਿੰਗੇ ਦੇਸ਼ 'ਚ ਸੀਗੇ।
ਦੁਨੀਆ ਦੇ ਸਭ ਤੋਂ ਮਹਿੰਗੇ ਦੇਸ਼ ਚੋਂ ਅਸੀਂ ਇੱਥੇ ਆ ਗਏ ਜੀ। ਹੋਰ ਕਿੱਦਾਂ, ਠੀਕ ਠਾਕ? ਚਲੋ ਵਧੀਆ ਵਧੀਆ ਬਾਈ। ਕੱਲੇ ਪੰਜਾਬੀ ਦੇਖਦੇ ਅਸੀਂ, ਗੋਰੇ ਬੰਦੇ ਨੂੰ ਲੱਭ ਰਹੇ, ਸਾਨੂੰ ਕੋਈ ਗੋਰਾ ਬੰਦਾ ਦਿਖੇ।
ਇੱਥੇ ਭਾਜੀ ਕੋਈ ਨਹੀਂ ਲੱਭਣਾ।
ਇੱਥੇ ਲੱਭਦਾ ਨਹੀਂ।
ਨਹੀਂ ਨਹੀਂ, ਇੱਥੇ ਕੋਈ ਨਹੀਂ ਲੱਭਣਾ।
ਅੱਛਾ, ਡੱਲੀ ਰੋਡ ਆਪਣਾ ਹੀ ਰਾਜ ਹੈ।
ਇਹ ਪੰਜਾਬੀਆਂ ਦਾ ਗੜ੍ਹ ਆ, ਪਿੰਡ ਆ ਇਹ।
ਚਲੋ ਪੰਜਾਬੀਆਂ ਦਾ ਗੜ੍ਹ ਹੈ ਨਾ। ਅੱਛਾ ਹਾਂਜੀ, ਚਲੋ ਸ਼ੁਕਰੀਆ ਵੀਰੇ, ਮਿਲਦੇ ਆ ਜੀ। ਜੀ thank you ਵੀਰੇ। ਪੱਚੀ ਪੱਚੀ ਪੰਜਾਹ, ਮੈਨੂੰ ਇੱਥੇ ਕੋਈ ਗੋਰਾ ਦਿਖਾ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਬਾਈ ਜੀ, ਕਿੱਦਾਂ ਜੀ?
ਕਿੱਦਾਂ ਭਾਜੀ?
ਹੋਰ ਠੀਕ ਠਾਕ ਜੀ?
ਠੀਕ ਬਸ ਵਧੀਆ, ਠੀਕ ਠਾਕ ਭਾਜੀ, ਤੁਸੀਂ?
ਚੜ੍ਹਦੀ ਕਲਾ।
ਚੜ੍ਹਦੀ ਕਲਾ ਭਾਜੀ।
ਪੰਜਾਬੀ ਪੰਜਾਬੀ ਮਿਲੀ ਜਾਂਦੇ ਆ।
ਵੇਖ ਕੇ ਭਾਜੀ ਮੈਂ ਗੱਡੀ ਮੋੜ ਕੇ ਆਇਆ ਮੈਂ।
ਅੱਛਾ, ਦੇਖ ਕੇ ਆਇਆ ਆਇਆ ਮੈਂ ਗੱਡੀ ਮੋੜ ਕੇ ਹੈ ਜੀ।
ਹੋਰ ਸੁਣਾਓ ਭਾਜੀ, ਠੀਕ ਠਾਕ?
ਵਧੀਆ ਵੀਰੇ, ਕਿੱਥੋਂ ਪੰਜਾਬ ਤੋਂ?
ਆ ਜਾਓ ਲੈ ਚੱਲੀਏ ਭਾਈ, ਗੁਰਦਾਸਪੁਰ ਤੋਂ ਭਾਜੀ।
ਗੁਰਦਾਸਪੁਰ, ਮਾਝੇ ਵਾਲੇ।
ਹਾਂਜੀ, ਆ ਜਾਓ ਲੈ ਚੱਲੀਏ।
ਨਾ ਨਾ, ਸ਼ੁਕਰੀਆ ਵੀਰੇ, thank you.
ਮੇਰੀ ਫੈਮਿਲੀ ਭਾਜੀ ਬਹੁਤ ਵੇਂਦੀ ਬਲੌਗ ਤੁਹਾਡੇ।
ਅੱਛਾ, ਫੈਮਿਲੀ ਦੇਖਦੇ ਆ, thank you
ਵਾਈਫ ਮੇਰੀ ਕਹਿੰਦੀ ਮਿਲਣਾ ਤੁਹਾਨੂੰ, ਕਿੱਥੇ ਮਿਲ ਸਕਦੇ ਭਾਜੀ?
ਬਾਈ। ਇੱਥੇ ਹੀ ਆ ਅਸੀਂ ਆ ਹੁਣ ਅਜੇ ਘੰਟਾ ਕੁ ਇੱਥੇ ਹੀ ਲਿਆਓ, ਇੱਥੇ ਹੀ ਮਿਲ ਲਾਂਗੇ।
ਇੱਥੇ ਹੀ ਆ।
ਹਾਂਜੀ ਜੀ, ਸ਼ੁਕਰੀਆ।
ਚਲੋ ਠੀਕ ਆ, ਇੱਥੇ ਰੋਡ ਰੋਡ ਤੇ ਭਾਜੀ।
ਹਾਂਜੀ, ਇੱਥੇ ਇਸੇ ਰੋਡ ਤੇ ਆ, ਜਾਂ ਗੁਰਦੁਆਰਾ ਸਾਹਿਬ ਜਾਣਾ ਇਦੋਂ ਬਾਅਦ ਚੋਂ।
ਠੀਕ ਆ ਭਾਈ। Thank you.
Okay ਬਾਈ ਜੀ।
ਇਹ ਇੰਨੀ ਫੇਮਸ ਨਹੀਂ।
ਅੱਗੇ ਦੇਖੋ,
ਉਹ ਦੇਖਾ ਵਿੱਚ ਵੀ ਪੱਗ ਲੱਗੀ।
ਮਿਸਟਰ ਸਿੰਘ ਮਿਸਟਰ
ਆ ਟੇਕ ਅਵੇ ਚ ਵੀ ਦੇਖੋ ਉਹ ਲੱਗਿਆ, ਇੱਥੇ ਵੀ ਪੰਜਾਬੀ ਦੀ ਫੋਟੋ, ਪੱਗ ਬੰਨੀ ਹੋਈ ਹੈ।
ਜਦੋਂ ਅਸੀਂ ਨਿੱਕੇ ਹੁੰਦੇ ਸੀ ਨਾ।
ਮੈਨੂੰ ਮੈਨੂੰ ਸੰਦੀਪ ਐਂ ਦੱਸ ਇੱਕ ਗੱਲ ਵੀ ਇੰਗਲੈਂਡ ਦਾ ਕੋਈ ਏਰੀਆ ਹੈਗਾ ਵੀ ਜਿੱਥੇ ਪੰਜਾਬੀਆਂ ਨੇ ਗੜ੍ਹ ਬਣਾਉਣ ਤੋਂ ਛੱਡਿਆ ਵੀ ਅਸੀਂ ਪੰਜਾਬੀ ਰਹਿੰਦੇ ਨੇ?
ਹਾਂਜੀ।
ਮੈਨੂੰ ਲੱਗਦਾ ਗੋਰੇ ਤੁਸੀਂ ਤੁਸੀਂ ਕਹਿੰਦੇ ਹੋ ਅਸੀਂ ਸਾਊਥ ਹਾਲ ਚੋਂ ਭਜਾਤੇ, ਇਹ ਕਹਿੰਦੇ ਆ, ਕਹਿੰਦੇ ਅਸੀਂ ਇੱਥੋਂ ਭਜਾਤੇ, ਸਾਡਾ ਪਿੰਡ ਆ ਜੀ। ਬਰਮਿੰਘਮ ਵਾਲੇ ਕਹਿੰਦੇ ਅਸੀਂ ਉੱਥੋਂ ਭਜਾਤੇ। ਗੋਰੇ ਰਹਿੰਦੇ ਕਿੱਥੇ ਆ ਹੁਣ?
ਮੈਨਚੈਸਟਰ ਵਾਲਿਆਂ ਨੇ ਉਹ ਭਜਾ ਤੇ।
ਨਹੀਂ, ਬਟ I think England ਨਹੀਂ, ਸਾਰੀ ਦੁਨੀਆ ਦੇ ਵਿੱਚ ਹੀ ਐਵੇਂ ਹੈਗਾ ਪੰਜਾਬੀ।
ਮੈਨਚੈਸਟਰ ਵਾਲੇ ਚ ਵੀ ਨਹੀਂ ਰਹਿੰਦੇ
ਤੁਸੀਂ ਦੱਸੋ ਕੋਈ ਜਗ੍ਹਾ ਹੈਗੀ ਜਿੱਥੇ ਤੁਹਾਨੂੰ ਨਹੀਂ ਮਿਲੇ?
ਪੰਜਾਬੀ। ਨਹੀਂ, ਸਾਰੇ ਕਿਤੇ ਮਿਲੇ ਆ ਪੰਜਾਬੀ, ਪਰ ਇੱਥੇ ਤਾਂ ਬਾਹਲੇ ਆ ਬਈ, ਇਹ ਤਾਂ ਪ੍ਰੋਪਰਲੀ ਪਿੰਡ ਆ।
Exactly, so yeah.
ਹਾਂ, ਇਹ ਤਾਂ ਇਹੀ ਲੱਗ ਰਿਹਾ ਤੁਸੀਂ ਪਿੰਡ 'ਚ ਫਿਰ।
ਹਾਂ, ਉਹ ਅੱਗੇ ਜੀ ਇੱਕ ਮੰਦਿਰ ਵੀ ਦਿਖ ਰਿਹਾ ਸਾਨੂੰ। ਮੰਦਿਰ ਆ ਉਹ ਕੋ ਗੁਰਦੁਆਰਾ ਸਾਹਿਬ ਹੈ? ਇੱਕ ਨਿਵਾਸ
I think it's a ਮੰਦਰ।
ਮੰਦਿਰ ਹੈ, ਹਾਂ ਮੇਰੇ ਖਿਆਲ 'ਚ। ਤੇ ਤੁਹਾਨੂੰ ਉੱਥੇ ਲੈ ਕੇ ਚੱਲਦੇ ਆ। ਜਿੱਥੇ ਪੰਜਾਬੀਆਂ ਦੀ ਗਿਣਤੀ ਜ਼ਿਆਦਾ ਹੋਵੇ ਨਾ, ਉੱਥੇ ਇਹ ਗੱਲ ਵਧੀਆ ਵੀ ਰੋਡ ਜਿੱਥੋਂ ਮਰਜ਼ੀ ਕ੍ਰਾਸ ਕਰ ਲਓ, ਕੋਈ ਨਹੀਂ ਪੁੱਛਦਾ, ਕੋਈ ਜੈਬਰਾ ਕ੍ਰਾਸਿੰਗ ਹੋਵੇ ਨਾ ਹੋਵੇ। ਤੇ ਇਹ ਅਸੀਂ ਮੰਦਿਰ 'ਚ ਪਹੁੰਚ ਗਏ ਜੀ। ਇਹ ਨਾਲ ਹੀ ਆਪਣੇ ਪੰਜਾਬੀ ਭਰਾ ਮਿਲ ਗਏ।
ਠੀਕ ਆ ਭਾਈ,
ਬਾਈ ਸਤਿ ਸ਼੍ਰੀ ਅਕਾਲ ਜੀ, ਕਿੱਦਾਂ, ਠੀਕ ਠਾਕ?
ਚੜ੍ਹਦੀ ਕਲਾ ਜੀ। ਬਹੁਤ ਵਧੀਆ ਜੀ।
ਕਿਹੜਾ ਇਲਾਕਾ ਆਪਣਾ?
ਫਗਵਾੜਾ ਜੀ।
ਫਗਵਾੜਾ, ਠੀਕ ਹੈ।
ਹਾਂਜੀ, ਤੇ ਆਪਾਂ ਸਾਡੀ ਮੰਮੀ ਹੋਣੀ ਘਰ ਤੁਹਾਡਾ ਹਰ ਇੱਕ ਦੇਖੀਦਾ ਜੀ।
ਇੱਥੇ ਹੀ ਰਹਿੰਦੇ ਆ ਜੀ? ਸ਼ੁਕਰੀਆ ਜੀ,
Thank you ਜੀ, ਸ਼ੁਕਰੀਆ।
ਹਾਂਜੀ, ਬਹੁਤ ਲਾਈਕ ਕਰਦੇ ਆ ਜੀ ਤੇ ਬਹੁਤ ਵਧੀਆ ਤੁਸੀਂ ਕਰ ਰਹੇ ਹੋ ਜੀ।
thank you ਜੀ, Thank you ਜੀ।
ਹਾਂਜੀ, ਹੋਰ ਠੀਕ ਹੈ ਜੀ?
Thank you ਜੀ, thank you so
ਜੀ ਜੀ, ਬਹੁਤ ਵਧੀਆ।
ਤੁਸੀਂ ਕਦੋਂ ਦੇ ਇੱਥੇ ਆਏ ਹੋ?
ਅਸੀਂ ਸਾਨੂੰ ਦੋ ਦਿਨ ਹੋਏ ਆ ਜੀ ਇੱਥੇ ਆਏ ਨੂੰ।
ਪਹਿਲਾਂ ਤਾਂ ਵਾਪਸ ਚਲੇ ਗਏ ਸੀਗੇ ਤੁਸੀਂ।
ਪਹਿਲਾਂ ਵਾਪਸ ਚਲੇ ਗਏ ਸੀ, ਹਾਂਜੀ, ਦੁਬਾਰਾ ਆਏ ਆ ਜੀ।
ਓਕੇ ਓਕੇ, ਤੇ ਫਿਰ ਟਾਈਮ ਕੱਢੋ ਜੀ ਤੁਹਾਨੂੰ। ਹਾਂਜੀ,
ਕੋਈ ਗੱਲ ਨਹੀਂ ਜੀ, ਕੱਢਾਂਗੇ ਟਾਈਮ ਵਿੱਚੋਂ ਦੀ।
ਮੰਮੀ ਨੂੰ ਵੀ ਮੈਂ ਤਾਂ ਮਿਲਾਉਣਾ ਸੀਗਾ ਤੇ ਮੰਮੀ ਹੁਣੀ ਗੁਰੂ ਗੁਰੂ ਘਰ ਆ।
ਅੱਛਾ ਜੀ, ਅਸੀਂ ਗੁਰੂ ਘਰ ਹੀ ਚੱਲੇ ਹਾਂ ਜੀ ਇਹ ਤੋਂ ਬਾਅਦ ਚੋਂ।
ਅੱਛਾ ਜੀ,
ਹਾਂਜੀ, ਆ ਗੁਰੂ ਘਰ ਹੀ ਆ ਰਹੇ ਹਾਂ, ਜਿਹੜਾ ਉਹ ਸਾਹਮਣੇ ਵਾਲਾ।
ਓਕੇ ਓਕੇ ਓਕੇ।
ਹਾਂਜੀ,
ਕਿੰਨੇ ਦਿਨ ਇੱਥੇ ਜੀ ਬੋਲੋ ਆਪਣੇ?
ਅੱਜ ਅੱਜ ਦਾ ਦਿਨ ਹੀ ਹੈ।
ਅ ਦੋ ਕੁ ਦਿਨ, ਦੋ- ਅੱਜ ਦਾ ਦਿਨ ਹੀ ਹੈ, ਦੋ ਕੁ ਦਿਨ ਹੈਗੇ ਆ, ਕੱਲ ਦਾ ਦਿਨ ਨਹੀਂ, ਘਰ ਤਾਂ ਥੋੜਾ ਮੁਸ਼ਕਲ ਹੋ ਜੂ ਜੀ, ਇੱਥੇ ਹੀ ਮਿਲ ਲਾਂਗੇ ਆਪਾਂ।
ਘਰ। ਠੀਕ ਹੈ, ਠੀਕ।
ਤੇ ਮੈਂ ਮਾੜਾ ਕਰ ਲਾਂ ਵਲੌਗ, ਹੈ ਨਾ ਜੀ?
ਓਕੇ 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 ਭੈਣ ਜੀ,
ਓਕੇ ਜੀ, ਮਿਲਦੇ ਜੀ।
ਹਾਂਜੀ,
okay.
Thank you so much.
ਇਹ ਮੰਦਿਰ ਆ ਗਿਆ ਜੀ। ਆ ਦੇਖੋ, ਇਹ ਹੈਗਾ ਯੂਨੀਵਰਸਲ ਡਿਵਾਈਨ ਟੈਂਪਲ, ਬਹੁਤ ਸੋਹਣਾ ਬਣਾਇਆ ਹੋਇਆ ਹੈ।
ਸੋਹਣਾ ਬਣਾਇਆ ਨਾ।
Look at that.
ਕਿਰਪਾ ਕਰਕੇ ਆਪਣੇ ਸਮਾਨ ਦੀ ਸੰਭਾਲ ਰੱਖੋ ਜੀ, ਅਸੀਂ ਕੋਈ ਜ਼ਿੰਮੇਵਾਰੀ ਨਹੀਂ ਲੈ ਸਕਦੇ। ਜੇ ਕੋਈ ਚੱਪਲਾਂ ਲੈ ਗਿਆ ਬਾਈ, ਫਿਰ ਕੱਲ੍ਹ ਨੂੰ ਨਾ ਕਿਹੋ। ਹੁਣ ਆਪਦਾ ਦੇਖ ਕੇ ਲਾ ਕੇ ਜਾਇਓ ਅਲੱਗ-ਅਲੱਗ ਕਰਕੇ।
ਯਾ ਮੇਰੀ ਮਾਈਕਲ ਕੋਰਸ ਦੀ ਜੁੱਤੀ ਆ ਜਾਓ ਤੈਨੂੰ ਚੱਕੀਆਂ ਤੂੰ ਦੇਖ।
ਚਲੋ, ਉਹ ਕਿਤੇ ਬਾਅਦ ਚੋਂ ਕਹਿੰਦੇ ਵੀ ਚੱਪਲਾਂ ਲੈ ਗਿਆ ਕੋਈ।
ਇਹ ਮੰਦਿਰ ਦੇ ਵਿੱਚ ਹੀ ਜੀ ਗੁਰੂ ਸਾਹਿਬਾਨ ਦੀਆਂ ਜਿਹੜੀਆਂ ਤਸਵੀਰਾਂ ਉਹ ਲੱਗੀਆਂ, ਸ਼ਹੀਦ ਬਾਬਾ ਦੀਪ ਸਿੰਘ ਤੇ ਉਹ ਦਸਵੇਂ ਪਾਤਸ਼ਾਹ ਜੀ, ਗੁਰੂ ਨਾਨਕ ਪਾਤਸ਼ਾਹ ਜੀ। ਇਸੇ ਕਰਕੇ ਇਹਦਾ ਨਾਲ ਨਾ ਮੈਨੂੰ ਮੈਨੂੰ ਐ ਲੱਗਦਾ ਵੀ ਬਾਹਰੋਂ ਆਊਟਲੁੱਕ ਇਸੇ ਕਰਕੇ ਇਹਦੀ ਐ ਬਣਾਈ ਹੈ ਵੀ ਯੂਨੀਵਰਸਲ ਮੰਦਿਰ, ਵੀ ਇੱਕ ਸਾਰਾ ਇੱਕ ਹੈ, ਹਨਾ। ਤੇ ਮੇਬੀ ਅੰਦਰ ਇੱਥੇ ਮੂਰਤੀ ਦਾ ਕਿਸੇ ਦੀ ਉਹਦੀ ਇੱਕ ਉਹਨੂੰ ਸੰਬੋਧਿਤ ਨਹੀਂ ਹੈਗਾ ਮੰਦਿਰ, ਹਨਾ, ਇੱਕ ਕਿਸੇ ਪਾਰਟਿਕੂਲਰ ਨਾ ਕਿਸੇ ਦੇਵੀ ਨੂੰ ਨਾ ਦੇਵਤੇ ਨੂੰ, ਸਾਰੇ ਰਿਲੀਜਨ ਨੂੰ ਬਰਾਬਰ ਰਿਸਪੈਕਟ ਇੱਥੇ ਦੇ ਕੇ ਉਵੇਂ ਬਣਾਇਆ ਹੋਇਆ।
ਸਾਰੇ ਰਿਲੀਜਨ ਨੂੰ ਰਿਸਪੈਕਟ।
ਆਹ ਦੇਖੋ, ਇਧਰ ਮਹਾਤਮਾ ਬੁੱਧ ਜੀ ਬੈਠੇ ਨੇ, ਗੌਤਮ ਬੁੱਧਾ ਜੀ, ਤੇ ਉਹ ਉਧਰ ਕਿਸੇ ਆਪਣੇ ਮਾਤਾ ਜੀ ਦੀ ਹੈ ਤੇ ਮੂਰਤੀ ਉਹ ਸ਼ਿਵ ਜੀ ਭਗਵਾਨ ਦੀ,
ਉਹ ਮੈਨੂੰ ਉਹ ਲੱਗਦੇ ਨੇ ਕਿਹੜੇ ਹੁੰਦੇ ਨੇ ਉਹ ਬੋਲਦੇ ਨੀ ਹੁੰਦੇ, ਮੈਨੂੰ ਲੱਗਦਾ ਸਾਈਂ।
ਸ਼ਿਵ ਜੀ ਭਗਵਾਨ ਦੀ, ਸਾਈਂ ਸਾਈਂ ਜੀ, ਸਾਈਂ ਜੀ ਦੀ ਮੂਰਤੀ ਹੈ ਜੀ ਉਧਰ। ਸਾਰਾ ਕੁਝ ਇੱਕ ਥਾਵੇਂ ਹੈ ਜੀ। ਮਤਲਬ ਜਿਹਨੇ ਜਿੱਥੇ ਜਿੱਥੇ ਆਉਣਾ, ਜਿਹਦੀ ਜਿਹਦੀ ਸ਼ਰਧਾ, ਸਾਰੇ ਹੀ ਆ ਸਕਦੇ ਨੇ, ਸਾਰਿਆਂ ਦੀ welcome ਹੈ। ਰਿਲੀਜਨ ਹੋਣਾ ਵੀ ਐਂ ਚਾਹੀਦਾ, ਸਾਰਿਆਂ ਦੀ welcome ਹੋਵੇ। ਲਓ ਜੀ, ਹੁਣ ਆਪਾਂ ਚੱਲੀਏ ਬਾਹਰ। ਇਹ ਹੋਰ ਵੱਡੀ ਗੱਲ ਤੁਹਾਨੂੰ ਇੱਕ ਦਿਖਾਈਏ ਜੀ ਇੱਥੇ, ਤੇ ਇਹਦੇ ਅੰਦਰ ਮਸਜਿਦ ਵੀ ਆ, ਮਤਲਬ ਮਸਜਿਦ ਨੂੰ ਰਿਪਰੈਜ਼ੈਂਟ ਕਰਦਾ ਨਾ। ਉਹ ਸਾਹਮਣੇ ਵਾਲੇ ਪਾਸੇ ਦੇਖੋ, ਜਿਹੜੇ ਪੀਰਾਂ ਫਕੀਰਾਂ ਨੂੰ ਮੰਨਤ ਵਾਲੇ ਆ, ਤੇ ਉਹਨਾਂ ਲਈ ਵੀ ਇੱਥੇ ਜਗ੍ਹਾ ਦਿੱਤੀ ਹੋਈ ਹੈ। ਕਮਾਲ ਆ। ਅੰਦਰ ਨਾ ਮੈਨੇਜਮੈਂਟ ਨਾਲ ਗੱਲਬਾਤ ਕੀਤੀ ਤੇ ਉਹਨਾਂ ਦੱਸਿਆ ਵੀ ਸਤਾਨਵੇਂ ਚ ਬਣਾਇਆ ਸੀਗਾ ਅਸੀਂ ਇਸ ਮੰਦਿਰ ਨੂੰ। ਤੇ ਦੂਜਾ ਤੁਸੀਂ ਇਹ ਗੱਲ ਦੇਖੋ ਕਿ ਕਹਿੰਦੇ ਇਹ ਕਨਸੈਪਟ ਨੂੰ ਮੁੱਖ ਰੱਖ ਕੇ ਬਣਾਇਆ ਵੀ ਪ੍ਰਮਾਤਮਾ ਇੱਕ ਆ, ਵੀ ਸਾਰੇ ਜਿਹੜੇ ਧਰਮ ਹੈ ਉਹਦੇ ਥੱਲੇ ਆ ਪ੍ਰਮਾਤਮਾ ਦੇ। ਜਿਵੇਂ ਜੇ ਆਪਣਾ ਹਜ਼ਰਤ ਮੁਹੰਮਦ ਸਾਹਿਬ ਆਏ, ਹਾਂਜੀ, ਇਹ ਕਹਿੰਦੇ ਮਤਲਬ ਅੱਲਾ ਵੀ ਉਹੀ ਆ, ਰਾਮ ਵੀ ਉਹੀ ਆ, ਤੇ ਵਾਹਿਗੁਰੂ ਇੱਕ ਓੰਕਾਰ ਸਭ ਇੱਕ ਆ।
ਇੱਕ ਓਂਕਾਰ ਵੀ ਐਵੇਂ ਬਣਿਆ ਸੀ ਨਾ, ਵੀ ਇੱਕ ਆ ਸਾਰਾ।
ਤੇ ਇਹ ਕਨਸੈਪਟ ਨੂੰ ਲੈ ਕੇ ਕਹਿੰਦੇ ਮਾਈਂਡ 'ਚ ਆਇਆ ਵੀ ਜਿੰਨੇ ਦੁਨੀਆ ਦੇ ਧਰਮ ਹੋਏ ਆ, ਸਾਰਿਆਂ ਨੇ ਉਪਦੇਸ਼ ਦਿੱਤਾ, ਸੰਦੇਸ਼ ਦਿੱਤਾ ਵੀ ਪਰਮਾਤਮਾ ਇੱਕ ਆ। ਕਿਸੇ ਨੇ ਉਹਨੂੰ ਅੱਲਾ, ਕਿਸੇ ਨੇ ਰਾਮ, ਜਿਵੇਂ ਅਲੱਗ-ਅਲੱਗ ਨਾਮ ਦੇ ਕੇ ਉਹਨਾਂ ਨੂੰ ਕਿਹਾ। ਹਜ਼ਰਤ ਮੁਹੰਮਦ ਸਾਹਿਬ ਹੋਏ, ਗੁਰੂ ਨਾਨਕ ਪਾਤਸ਼ਾਹ ਹੋਏ, ਜੀਸਸ ਕ੍ਰਾਈਸਟ ਹੋਏ, ਸਾਰਿਆਂ ਨੇ ਕਿਹਾ ਵੀ ਸਭ ਤੋਂ ਵੱਡਾ ਜਿਹੜਾ ਪਰਮੇਸ਼ਰ ਪ੍ਰਮਾਤਮਾ ਹੈ, ਫਿਰ ਵੀ ਕਿਉਂ ਨਾ ਉਹਦੀ ਇੱਕ ਯਾਦ ਬਣਾਈ ਜਾਵੇ। ਇਸ ਕਨਸੈਪਟ ਨੂੰ ਲੈ ਕੇ ਜੀ ਇਹ ਮੰਦਿਰ ਬਣਾਇਆ ਗਿਆ ਸੀਗਾ। ਪਹਿਲੀ ਵਾਰੀ ਦੇਖਿਆ ਆਪਣੀ ਲਾਈਫ 'ਚ ਸਾਰੇ ਰਿਲੀਜਨ ਸਾਰਾ ਕੁਝ ਇੱਕ ਥਾਂ ਹੈ, ਬੜਾ ਵਧੀਆ ਲੱਗਿਆ। ਲਓ ਜੀ, ਤੁਰਦੇ ਤੁਰਦੇ ਇਹ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ। ਤੇ ਛੋਟਾ ਜਿਹਾ ਟਾਊਨ ਹੈ ਜੀ ਇਹ, ਬਹੁਤਾ ਵੱਡਾ ਵੀ ਨਹੀਂ ਹੈਗਾ। ਤੇ ਇੱਥੇ ਗੁਰਦੁਆਰਾ ਸਾਹਿਬ ਇੱਥੇ ਵੀ ਕਾਫੀ ਦੱਸਦੇ ਆ, ਤੇ ਪਰ ਇਹ ਮੇਨ ਹੈ। ਇਹ ਮੇਨ ਇਸ ਕਰਕੇ ਵੀ ਹੈ ਕਿਉਂਕਿ ਦਿੱਲੀ ਜਿਹੜਾ ਸਟਰੀਟ ਆ ਤੇ ਉਹਦੇ ਤੇ ਆ। ਤੇ ਇਹਦਾ ਨਾਮ ਹੈਗਾ ਗੁਰੂ ਨਾਨਕ ਸਿੱਖ ਗੁਰਦੁਆਰਾ, ਪੁਰਾਣੇ ਗੁਰੂ ਘਰਾਂ ਚੋਂ ਇੱਕ ਹੈ ਸਾਰਿਆਂ ਚੋਂ। ਤੇ ਹੁਣ ਅੰਦਰਲੇ ਪਾਸੇ ਇੱਥੇ ਜਾਈਏ, ਫਿਰ ਇੱਕ ਗੁਰੂ ਘਰ ਹੋਰ ਉੱਥੇ ਜਾਵਾਂਗੇ। ਹਾਂਜੀ, ਕਿੱਦਾਂ ਜੀ? ਜੀ ਹੋਰ ਠੀਕ ਠਾਕ ਜਦ ਮੈਂ ਤਰਸਿਆ ਪਿਆ, ਮੈਨੂੰ ਅੱਜ ਕੋਈ ਗੋਰਾ ਮਿਲੂਗਾ। ਹੈਲੋ ਜੀ, ਹੈਲੋ, ਕਿੱਦਾਂ ਬੱਚੇ?
ਕੋਲੋਂ ਹੀ ਆ, ਧੂਰੀ ਤੋਂ।
ਅੱਛਾ, ਧੂਰੀ ਤੋਂ, ਫਿਰ ਤਾਂ ਸਾਡੇ ਆਪਣੇ ਬੰਦੇ ਆ। ਹੈ ਸਾਡਾ ਜ਼ਿਲ੍ਹਾ ਸੰਗਰੂਰ, ਸਾਡਾ ਕੀ ਕਸੂਰ। ਸਹੀ ਹੈ ਜੀ, ਵਧੀਆ ਵਧੀਆ ਬਾਈ ਜੀ, ਬਹੁਤ ਵਧੀਆ ਲੱਗਿਆ।
ਕਿੱਦਾਂ ਲੱਗੇ ਡਡਲੀ ਰੋਡ ਭਾਜੀ?
ਪਰ ਸਾਨੂੰ ਕਿਹਾ ਸੀ, ਕਹਿੰਦੇ ਸੋ ਰੋਡ ਅਰ ਗਿਆ, ਪਰ ਉਹਦੇ ਨਾਲੋਂ ਫਿੱਕਾ। ਤੁਹਾਨੂੰ ਤੁਹਾਡੇ ਸਾਹਮਣੇ ਦੱਸਾਂ, ਸੋ ਰੋਡ ਵਾਲੀ ਰੌਣਕ ਨਹੀਂ ਹੈਗੀ ਤੇ ਨਾ ਹੀ ਕਿੰਗਸ ਸਟਰੀਟ ਵਾਲੀ ਰੌਣਕ ਹੈ, ਹਨਾ? ਤੇ ਬਰੋਡਵੇ ਵਾਲੀ ਵੀ ਨਹੀਂ, ਉਹ ਬ- ਉਹਦੇ ਵਾਲੀ ਸਾਊਥ ਹਾਲ ਵਾਲੀ ਹੈ ਨਾ। ਚਲੋ ਜਾਈਏ ਮਾੜਾ ਜਿਹਾ ਅੰਦਰ ਜੀ, ਹੈਂ, ਗੁਰਦੁਆਰਾ ਸਾਹਿਬ ਜਾਈਏ। ਲਓ ਜੀ, ਅੰਦਰਲੇ ਪਾਸਿਓਂ ਗੁਰੂ ਘਰ ਇੰਗਲੈਂਡ ਚ ਸਾਰੇ ਸੋਹਣੇ ਵਧੀਆ ਬਣੇ ਹੋਏ ਆ।
ਆਪ ਸਤਿ ਕੀਆ ਸਭ ਸਤਿ, ਆਪੇ ਜਾਣੈ ਆਪਣੀ ਨਿਤ ਕਥ। ਜਿਸ ਕੀ ਸ੍ਰਿਸ਼ਟ ਸੋ ਕਰਣਹਾਰ, ਅਵਰ ਨ ਬੂਝ ਕਰਤ ਵਿਚਾਰ।
ਇਹ ਗੁਰਦੁਆਰਾ ਸਾਹਿਬ ਦਾ ਹੇਠਲੇ ਪਾਸੇ ਲੰਗਰ ਹਾਲ ਆ ਜੀ, ਤੇ ਲੰਗਰ ਮੇਰੇ ਖਿਆਲ 'ਚ ਸਾਰਾ ਦਿਨ ਚੱਲਦਾ ਹੀ ਰਹਿੰਦਾ ਹੈ। ਕਾਫੀ ਸਾਰੇ ਦੇਖਣ ਵਾਲੇ ਅੰਦਰ ਵੀ ਬੈਠੇ ਆ। ਵੁਲਵਰਹੈਂਪਟਨ ਜਿਵੇਂ ਤੁਹਾਨੂੰ ਦੱਸਿਆ ਪੰਜਾਬੀਆਂ ਨਾਲ ਭਰਿਆ, ਪੰਜਾਬੀ ਮਿਲਦੇ ਆਪਣੇ ਸਾਰੇ। ਤੇ ਚਲੋ ਜੀ, ਬਾਹਰਲੇ ਪਾਸੇ ਚੱਲਦੇ ਆ ਹੁਣ ਆਪਾਂ। ਸਭ ਤੋਂ ਜ਼ਿਆਦਾ ਪਿਆਰ ਵਾਲੇ ਅੱਜ ਮਿਲੇ ਸਾਨੂੰ ਆਹ ਮਾਤਾ ਜੀ, ਐਨੀ ਘੁੱਟ ਕੇ ਜੱਫੀ ਪਾਈ, ਆਏ ਹਾਏ ਹਾਏ।
ਏਦਾਂ ਹੀ ਆ ਫਿਰ। ਹਾਂ, ਮੈਨੂੰ ਮੈਨੂੰ ਤਾਂ ਮਸੀਂ ਮਿਲੇ, ਮੈਂ ਤਾਂ ਮਸੀਂ ਮਸੀਂ ਹਾਂ, ਹੋਰ ਮੈਂ ਤਾਂ ਰੋਜ਼ ਹੀ ਦੇਖਦੀ ਬੈਠੀ।
ਮਸੀ ਮਿਲੇ, ਮਸਾਂ ਲੱਭੇ, ਕਹਿੰਦੇ ਕਦੋਂ ਦੇ ਦੇਖਦੇ ਆ। ਕਿੰਨਾ ਕਿੰਨਾ ਟਾਈਮ ਹੋ ਗਿਆ ਦੇਖਦਿਆਂ ਨੂੰ?
ਮੈਨੂੰ ਤਾਂ ਬਹੁਤ ਚਿਰ ਹੋ ਗਿਆ, ਮੈਂ ਤਾਂ ਹਾਂਜੀ ਹਾਂਜੀ, ਮੈਂ ਤਾਂ ਸਾਰਾ ਦਿਨ ਫਿਰ ਮੁੰਡਾ ਆ ਜਾਂਦਾ ਰਾਤ ਨੂੰ ਕੰਮ ਤੇ, ਉਹ ਵੀ ਇਹ ਲਾ ਲੈਂਦਾ ਆ।
ਬਹੁਤ ਚਿਰ ਹੋ ਗਿਆ। ਹਾਏ ਹਾਏ। ਅੱਛਾ, ਚਲੋ ਸ਼ੁਕਰੀਆ ਸ਼ੁਕਰੀਆ।
ਹੋਰ ਹੈਂ ਹੈਗਾ ਓਦਾਂ ਫਗਵਾੜਾ ਚਾਚੇ ਤੇ।
ਕਿਹੜਾ ਪਿੰਡ ਹੈ ਤੁਹਾਡਾ? ਫਗਵਾੜਾ।
ਹਾਂਜੀ,
ਅੱਛਾ, ਇਹ ਸੰਗੀ ਜਾਂਦੇ ਆ।
ਸੰਗੀ ਜਾਂਦੀ ਹੈ।
ਉਹ ਸੰਗੀ ਜਾਂਦੀ ਪੋਤੀ ਮੇਰੀ।
ਪੋਤੀ ਆਪਣੀ?
ਹਾਂਜੀ ਹਾਂਜੀ।
ਚਲੋ ਸ਼ੁਕਰੀਆ ਜੀ ਮਾਤਾ ਜੀ, ਪਿਆਰ ਬਹੁਤ ਸਾਰਾ, ਸਤਿਕਾਰ
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਹੈਂ, ਮੈਨੂੰ ਤਾਂ ਧੀਆਂ ਪੁੱਤ ਮਸੀਂ ਲੱਭੇ ਕਿਤੇ।
ਤੁਹਾਨੂੰ। ਹਾਂਜੀ, ਹਾਂ ਚਲੋ ਧੰਨਵਾਦ।
ਹਾਂਜੀ ਹਾਂਜੀ
ਹੋਰ
ਦੇਖ ਲਓ ਜੀ, ਬਜ਼ੁਰਗਾਂ ਦਾ ਇੰਨਾ ਪਿਆਰ ਹੈ ਜਿਹਦੇ ਸਿਰ ਤੇ ਤੁਰੇ ਫਿਰਦੇ ਆ, ਦੁਨੀਆ ਦੇਖਦੇ ਤੁਹਾਡੇ ਸਿਰ ਤੇ।
ਹੋਰ ਮਸੀਂ ਪੁੱਤ ਮਸੀਂ ਮਸੀਂ। ਹੋਰ ਮੈਂ ਤਾਂ ਮੈਂ ਕਹਿੰਦੀ ਸੀ ਮੈਨੂੰ ਮਿਲਣਗੇ ਵੀ ਕਦੀ।
ਹਾਂਜੀ ਚੰਗਾ ਜੀ। ਹਾਂ,
ਹਾਂਜੀ
ਸ਼ੁਕਰ ਆ, ਸ਼ੁਕਰ ਆ ਹੈਂ ਬਾਬੇ ਨੇ ਮਿਲਾ ਤੇ।
ਸੱਚਾ ਪਿਆਰ।
ਹੋਰ
ਹਾਂਜੀ ਹਾਂਜੀ
ਚਲੋ
ਮੇਰਾ ਬਹੁਤ ਜੀ ਕਾ। ਹੁਣ ਮੈਨੂੰ ਮੁੰਡੇ ਨੇ ਦੱਸਿਆ, ਮੈਂ ਕਿਹਾ ਵੀ ਮੈਂ ਤਾਂ ਮਿਲਣਾ ਆ, ਕਹਿੰਦਾ ਉਹਨੇ
ਹਾਂਜੀ ਹਾਂਜੀ
ਚਲੋ
ਗੁਰਦੁਆਰੇ ਆ ਜਾਣਾ।
ਹਾਂਜੀ ਹਾਂਜੀ ਜੀ,
ਸ਼ੁਕਰੀਆ ਬਹੁਤ ਬਹੁਤ ਤੁਹਾਡਾ।
ਹਾਂਜੀ ਹਾਂਜੀ,
ਓਕੇ ਓਕੇ ਜੀ।
ਤੇ ਜਿੱਥੇ ਫਿਰ ਇਹ ਹੁੰਦਾ,
ਤੁਹਾਡਾ ਵੀ ਬਹੁਤ ਬਹੁਤ ਆ ਜਿਹੜਾ ਤੁਸੀਂ ਹਨਾ
ਹਾਂਜੀ
ਹਾਂਜੀ
ਮੈਨੂੰ ਮਿਲੇ ਆ ਕੇ ਹੈ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ।
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ। ਹੋਰ
ਜਿੱਥੇ ਜਿੱਥੇ ਪੰਜਾਬੀ ਰਹਿੰਦੇ ਆ ਸਾਰੇ ਦੇਖਦੇ ਆ, ਲਗਭਗ ਸਾਰੇ ਪਿਆਰ ਕਰਦੇ ਆ।
ਤੁਸੀਂ ਘਰ ਨੂੰ ਨਹੀਂ ਜਾਣਾ?
ਤੇ ਤੁਹਾਡਾ ਸੱਚੀ ਅਸੀਂ ਦਿਲੋਂ ਪਿਆਰ ਮੁਹੱਬਤ ਜਿੰਨੇ ਦੇਖਣ ਵਾਲੇ ਆ
ਅਸੀਂ ਜੀ ਅੱਜ ਜਾਣਾ ਅੱਗੇ, ਕਦੇ ਫੇਰ ਜ਼ਰੂਰ।
ਪੁੱਤ ਘਰ ਨੂੰ ਚੱਲੋ ਹੁਣ ਤੁਸੀਂ।
ਸਾਰਿਆਂ ਨੂੰ। ਨਹੀਂ ਮਾਤਾ ਜੀ, ਘਰ ਨੂੰ ਟਾਈਮ ਹੈ ਨਹੀਂ, ਫਿਰ ਆਵਾਂਗੇ ਕਿਸੇ ਦਿਨ।
ਚੰਗਾ,
ਆਪਣਾ ਪ੍ਰਮਾਤਮਾ ਨੇ ਦੁਬਾਰੇ ਸਬੱਬ ਬਣਾਊ, ਛੇਤੀ ਮਿਲਾਂਗੇ ਆਪਾਂ, ਘਰੇ ਮਿਲਾਂਗੇ, ਚੰਗਾ ਬਹਿ ਕੇ ਗੱਲਾਂ ਬਾਤਾਂ
ਠੀਕ ਠੀਕ ਠੀਕ।
ਹਾਂਜੀ, ਚੰਗਾ
ਕਰਾਂਗੇ।
ਇਹਨਾਂ ਦੇ ਇਹਨਾਂ ਦੇ ਤੁਹਾਡੇ ਘਰੋਂ ਤਾਂ ਨਿਕਲਦੇ ਵੜਦੇ।
ਜੀ। ਹਾਂਜੀ।
ਇਹ ਹੁਣ ਇਹਨਾਂ ਨੂੰ ਵੀ ਜਾਣਨ ਲੱਗੇ।
ਹੋਰ
ਇਹ ਛੋਟੀ ਸੰਦੀਪ, ਇਹਨਾਂ ਦੀ ਪੂਰੀ ਚੜ੍ਹਾਈ ਹੈ ਇੰਗਲੈਂਡ 'ਚ।
ਹੈਂ, ਮੈਨੂੰ ਤਾਂ ਪਤਾ ਉਦੋਂ ਹੀ ਲੱਗ ਜਾਂਦਾ ਜਦੋਂ ਤੁਸੀਂ ਨਾਲ ਤੁਰਦੇ ਆ, ਅੰਦਰ ਵੜਦੇ ਆ।
ਆ ਇਹੀ ਘੁਮਾਉਂਦੇ ਆ ਜੀ ਆਪਾਂ ਨੂੰ।
ਹਾਂਜੀ, ਮੈਂ ਸਮਝ ਗਈ, ਮੈਂ ਦੇਖਦੀ ਹੁੰਨੀ ਆ ਤੇ ਮੈਂ ਤਾਂ ਬਹੁਤ ਦੇਖਦੀ ਆ ਤੁਹਾਨੂੰ, ਪਰ ਮੈਂ ਕਹਿੰਦੀ ਸੀ ਮੈਨੂੰ ਕਦੇ ਮਿਲਣਗੇ ਵੀ।
ਹਾਂਜੀ ਚਲੋ ਹਾਂਜੀ
ਮੈਂ ਇਹ ਜਦ ਕਹਿਣਾ ਵੀ ਜੇ ਇਹ ਇੰਡੀਆ ਚਲੇ ਜਾਂਦੇ ਆ ਫੇਰ ਉਹ ਨਹੀਂ ਇੱਧਰ ਆ ਜਾਣਾ, ਜੇ ਮੈਂ ਉੱਧਰ ਚੱਲ ਗਈ ਮੈਨੂੰ ਇੱਥੇ ਮਿਲਣਗੇ। ਹੈਂ, ਆ ਤਾਂ ਸੱਚੀ ਗੁਰੂ ਨੇ ਮੇਲਾ ਕਰਾਤਾ, ਬਹੁਤ ਵਧੀਆ ਹੋਇਆ ਪੁੱਤ, ਰਾਜੀ ਰਹੋ ਮਹਾਰਾਜ।
ਹਾਂਜੀ, ਚਲੋ ਵਧੀਆ ਹੋਇਆ, ਸ਼ੁਕਰੀਆ ਜੀ।
ਹੈ ਹੁਣ ਤੁਸੀਂ ਘਰ ਨੂੰ ਤਾਂ ਚੱਲੇ ਨਹੀਂ, ਕੋਈ ਸੇਵਾ ਤੁਹਾਡੀ?
ਨਾ ਫੇਰ ਆਵਾਂਗੇ ਮਾਤਾ ਜੀ, ਪੱਕਾ ਫੇਰ ਆਵਾਂਗੇ, ਬਾ ਮਿਲ ਲਏ ਆਪਾਂ ਜੀ।
ਨਾ ਨਾ ਜੀ, ਸੇਵਾ ਦਰਸ਼ਨ ਹੀ ਸੇਵਾ ਨੇ ਜੀ। ਹਾਂਜੀ, ਮਿਲਦੇ ਆ ਜੀ। ਓਕੇ, ਚੰਗਾ ਜੀ, ਸਤਿ ਸ਼੍ਰੀ ਅਕਾਲ।
ਸ਼ੁਕਰੀਆ।
ਓਕੇ ਓਕੇ, ਠੀਕ ਹੈ।
ਕੀ ਹਾਲ ਹੈ ਜੀ? ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਜੀ?
ਓਕੇ ਜੀ, ਚੰਗਾ।
ਇਹ ਤਾਂ ਜੀ ਵਾਹਵਾ ਵੱਡਾ ਰੋਡ ਹੈ ਜਿਹੜਾ, ਕੀ ਨਾਮ ਸੀ, ਡੈਡਲੀ ਰੋਡ ਹੈ ਨਾ।
ਹਾਂਜੀ।
ਤੇ ਹੁਣ ਚੱਕਰ ਇਹ ਹੈ ਜੀ ਵੀ ਅਸੀਂ ਗੱਡੀ ਚੱਕ ਲਈ, ਹੁਣ ਇੱਥੇ ਪਾਰਕਿੰਗ ਦੀ ਬਹੁਤ ਸਮੱਸਿਆ ਹੁੰਦੀ ਹੈ, ਦੁਬਾਰੇ ਦੁਬਾਰੇ ਰੁਕੇ ਨਹੀਂ ਜਾਣਾ। ਸਾਨੂੰ ਐ ਸੀ ਕਿਤੇ ਉੱਥੇ ਤੱਕ ਹੀ ਹੈ ਡੈਡਲੀ ਰੋਡ ਇੰਨਾ ਕੁ, ਪਰ ਹੁਣ ਅਸੀਂ ਕਾਰ 'ਚ ਬਹਿ ਕੇ ਜਦੋਂ ਜਾ ਰਹੇ ਹਾਂ, ਇਹ ਪੰਜਾਬੀ 'ਚ ਬੋਰਡ ਵੀ ਆ ਰਹੇ ਨੇ, ਜਿਵੇਂ ਆਪਣੇ ਉੱਥੇ ਆਉਂਦੇ ਨੇ ਆਪਣੇ ਸਾਊਥ ਹਾਲ ਹਨਾ।
ਸਾਊਥ
ਹਾਂਜੀ।
ਕੀ ਲਿਖਿਆ ਸੀ ਪਿੱਛੇ? ਦੁਆਬੇ ਵਾਲਿਆਂ ਦੀ ਹੱਟੀ, ਦੁਆਬੇ ਵਾਲਿਆਂ ਦੀ ਹੱਟੀ ਪੰਜਾਬੀ 'ਚ ਲਿਖਿਆ ਹੋਇਆ ਸਾਰਾ।
ਦੁਆਬੀ ਵਾਲਿਆਂ ਦੀ ਹੱਟੀ।
ਉਹ ਉਹਦੇ ਆ ਪੰਜਾਬ ਲਿਖਿਆ ਉਹ ਸਾਹਮਣੇ, ਉਹ ਦੇਖ।
ਹਾਂਜੀ, ਪੰਜਾਬ ਪੰਜਾਬ।
ਪੰਜਾਬ ਲਿਖਿਆ ਇਹ ਗਲੀ ਆ ਦੇਖੋ।
ਲਓ ਜੀ, ਆਹ ਦੇਖਿਓ ਹੁਣ ਤੇ ਇੱਥੇ ਤੱਕ ਇਹਦਾ ਪ੍ਰੋਪਰ ਪੰਜਾਬ ਹੈ ਜੀ। ਇਹ ਵੀ ਦੇਖੋ ਪੰਜਾਬ,
ਨਖਰਾ ਨਖਰਾ ਬ੍ਰਾਈਡਲਸ।
ਸਾਰੇ ਪਾਰਕਾਂ 'ਚ ਬਾਬੇ ਆਪਣੇ ਬਜ਼ੁਰਗ, ਸੜਕਾਂ ਦੇ ਆਪਣੇ ਬਜ਼ੁਰਗ, ਆਪਣੀਆਂ ਬੀਬੀਆਂ, ਤੇ ਸਾਰੀ ਆਪਣਾ ਭਰਿਆ ਪਿਆ। ਇੰਗਲੈਂਡ ਤਾਂ ਦੱਬ ਲਿਆ ਗੋਰਿਆਂ ਨੂੰ। ਹੁਣ ਪਹਿਲਾਂ ਕਹਿੰਦੇ ਸੀ ਪੰਜਾਬ 'ਚੋਂ ਗੋਰਿਆਂ ਨੂੰ ਦਫਾ ਕਰੋ, ਹੁਣ ਇਹਨਾਂ ਨੇ ਇੱਥੋਂ ਵੀ ਦਫਾ ਕਰਤੇ ਇਹ ਗੋਰੇ, ਸਾਰਾ ਇੰਗਲੈਂਡ ਨੱਪ ਲਿਆ। ਲਓ ਜੀ, ਘੁੰਮ ਫਿਰ ਕੇ ਫੇਰ ਆ ਗਏ ਘਰੇ। ਦੇਖ ਲਓ, ਬੰਦੇ ਘਰੇ ਨਹੀਂ ਪਹੁੰਚੇ, ਇਹੋ ਜਿਹੇ ਵੀ ਬੰਦੇ ਆ। ਰਿਸ਼ਤੇਦਾਰ ਪਹਿਲਾਂ ਆ ਗਏ, ਦੁਬਾਰੇ ਮੁੜਿਆ ਏ ਆਥਣੇ ਗੇੜੇ ਗੂੜੇ ਦੇ ਕੇ। ਆ ਲਓ ਜੀ, ਖੋਲੋ ਜਿੰਦੇ, ਤੇ ਅਸੀਂ ਹੁਣ ਜਿੰਦੇ ਖੋਲ ਲਈਏ। ਸਾਨੂੰ ਹੀ ਘਰ ਸਮਾ ਰੱਖਿਆ ਇੰਗਲੈਂਡ 'ਚ, ਘਰ ਆਪਣਾ ਘਰ ਹੈ ਹੁਣ ਸਾਡਾ ਇਹ ਇਹ ਹੌਲੀਡੇ ਹੋਮ ਹੈ। ਲੈ ਵੀ ਹੁਣ ਬਣਾਵਾਂਗੇ ਪ੍ਰਸ਼ਾਦੇ ਅੰਦਰ ਜਾ ਕੇ, ਤੇ ਵਲੌਗ ਦੀ ਕਰੀਏ ਸਮਾਪਤੀ ਅੱਜ ਦੇ ਦੀ। ਸੋ ਇਹ ਸੀ ਜੀ ਆਪਣਾ ਅੱਜ ਦਾ ਵਲੌਗ, ਜਿਹਦੇ ਚ ਤੁਹਾਨੂੰ ਦਿਖਾਉਣਾ ਸੀਗਾ ਸ਼ਹਿਰ, ਇਹ ਨਿੱਕਾ ਜਿਹਾ ਟਾਊਨ ਵੁਲਵਰਹੈਂਪਟਨ। ਤੇ ਇਹ ਤੋਂ ਬਾਅਦ ਚ ਜਿਹੜੇ ਆਪਣਾ ਹੁਣ ਕੱਲ ਨੂੰ ਅਸੀਂ ਸਾਊਥ ਹਾਲ ਨੂੰ ਜਾਣਾ ਹੈਗਾ ਵਾਪਸ, ਤੇ ਸਾਊਥ ਹਾਲ ਜਾ ਕੇ ਫਿਰ ਜਿਹੜਾ ਲੰਡਨ ਦਾ ਤੁਹਾਨੂੰ ਦੱਸਿਆ ਸੀਗਾ ਕਿ ਇੰਗਲੈਂਡ 'ਚ ਜਿਹੜਾ ਮਹਾਰਾਜਾ ਰਣਜੀਤ ਸਿੰਘ ਨਾਲ, ਮਹਾਰਾਜਾ ਦਲੀਪ ਸਿੰਘ ਨਾਲ ਸੰਬੰਧਿਤ ਚੀਜ਼ਾਂ ਨੇਗੀਆਂ, ਤੇ ਭਾਵੇਂ ਉਹ ਕੋਹਿਨੂਰ ਹੀਰਾ ਮਿਊਜ਼ੀਅਮ, ਮਹਾਰਾਜਾ ਰਣਜੀਤ ਸਿੰਘ ਦੀਆਂ ਜਿੰਨੀਆਂ ਨਿਸ਼ਾਨੀਆਂ ਪਈਆਂ, ਉਹ ਸਾਰਾ ਕੁਝ ਹੁਣ ਅਸੀਂ ਦੇਖਣਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ। ਲੰਡਨ ਘੁੰਮਾਂਗੇ ਅਸੀਂ ਚਾਰੇ ਜਾਣੇ ਜਿੰਨੇ ਅੱਜ ਵਲੌਗ 'ਚ ਸੀਗੇ, ਤੇ ਦੋ ਤਿੰਨ ਦਿਨ ਲੰਡਨ ਘੁੰਮ ਕੇ ਤੇ ਉਹ ਤੋਂ ਬਾਅਦ 'ਚ ਫਿਰ ਇੰਗਲੈਂਡ ਦੇ ਪਿੰਡ ਪੁੰਡ ਆਲਾ ਦੁਆਲਾ ਕੁਛ ਉਹ ਦੇਖਣਾ। ਇੰਗਲੈਂਡ 'ਚ ਹੀ ਰਵਾਂਗੇ ਹੁਣ ਅਗਲੇ ਆਉਣ ਵਾਲੇ ਦਸ ਦਿਨ, ਤੇ ਜੁੜੇ ਰਹੋ ਤੁਸੀਂ ਆਪਣੇ ਸਫ਼ਰ ਨਾਲ ਇੰਗਲੈਂਡ ਤੋਂ। ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।